ਆਪੇ ਜਾਣੈ ਆਪੇ ਦੇ, ਆਖ ਨ ਸਕਹਿ ਕੇਈ ਕੇ। ਜਿਸਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਤਖਤ ਚਵਰ ਦੇ ਮਾਲਕ ਗਰੀਬ ਨਵਾਜ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਸਤਸੰਗੀ ਜਨੋ, ਆਓ ਗੁਰੂ ਚਰਨਾਂ ਵਿੱਚ ਬੈਠਣ ਦਾ ਸੁਭਾਗ ਗੁਰੂ ਕੀ ਕਿਰਪਾ ਬਖਸ਼ਿਸ਼ ਦਾ ਸਦਕਾ ਪ੍ਰਾਪਤ ਹੋਇਆ ਹੈ। ਇਕਾਗਰਤਾ ਬਖਸ਼ਦਿਆਂ ਗੁਰੂ ਬਖਸ਼ੀ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੁ ਜੀ ਸਾਹਿਬ ਦੀ ਪਵਿੱਤਰ ਬਾਣੀ ਨੂੰ ਆਪਾਂ ਵਿਚਾਰ ਰਹੇ ਹਾਂ ਤੇ 25ਵੀਂ ਪੌੜੀ ਜਪੁ ਜੀ ਸਾਹਿਬ ਦੀ ਆਪਾਂ ਕੁਝ ਕੁ ਵਿਚਾਰੀ ਹੈ। ਮਹਾਰਾਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ ਸੀ, ਕਹਿਣ ਲੱਗੇ ਉਸ ਮਾਲਕ ਦੀ ਕਿੰਨੀ ਕੁ ਬਖਸ਼ਿਸ਼ ਹੈ, ਕਿੰਨਾ ਕੁ ਨਦਰੇ ਕਰਮ ਏ, ਇਹਨੂੰ ਲਿਖਿਆ ਨਹੀਂ ਜਾ ਸਕਦਾ। ਬਹੁਤਾ ਕਰਮ ਲਿਖਿਆ ਨਾ ਜਾਏ। ਤੇ ਨਾਲ ਇੱਕ ਬਚਨ ਵਰਤਿਆ, ਕਹਿਣ ਲੱਗੇ ਵੱਡਾ ਦਾਤਾ ਤਿਲ ਨਾ ਤਮਾਏ। ਉਹ ਦਾਤਾਰ ਏਡਾ ਵੱਡਾ ਮਾਲਕ ਹੈ, ਉਸ ਮਾਲਕ ਨੂੰ ਕਿਸੇ ਤੋਂ ਵੀ ਦਾਤ ਦੇ ਕੇ ਤਿਲ ਮਾਤਰ ਪਰਤ ਕੇ ਤਮਾ ਨਹੀਂ। ਇਹ ਨਹੀਂ ਵੀ ਦਾਤ ਦਿੱਤੀ ਤੇ ਬਾਅਦ ਵਿੱਚ ਕੋਈ ਅੰਦਰ ਮੰਗ ਜਾਂ ਇੱਛਾ ਰੱਖ ਲਈ। ਫਿਰ ਮਹਾਰਾਜ ਨੇ ਗਿਣਤੀ ਕਰਕੇ ਕਿਹਾ, ਕਹਿੰਦੇ ਉਸ ਮਾਲਕ ਤੋਂ ਬੇਅੰਤ ਯੋਧੇ ਸੂਰਮੇ ਮੰਗਦੇ ਪਏ ਆ, ਗਿਣਤੀ ਨਹੀਂ ਕੀਤੀ ਜਾ ਸਕਦੀ ਮੰਗਣ ਵਾਲਿਆਂ ਦੀ। ਹਜ਼ੂਰ ਨੇ ਕਿਹਾ ਬੇਅੰਤ ਐਸੇ ਵੀ ਨੇ ਰੱਬ ਦੀਆਂ ਦਾਤਾਂ ਲੈ ਲੈ ਕੇ ਮੁਕਰਦੇ ਪਏ ਆ। ਬੇਅੰਤ ਐਸੇ ਵੀ ਨੇ ਰੱਬ ਦੀਆਂ ਦਾਤਾਂ ਲੈ ਕੇ ਭੋਗ ਕੇ ਤੇ ਆਪਣਾ ਜੀਵਨ ਵਿਕਾਰਾਂ ਵਿੱਚ ਖਚਤ ਕਰਕੇ ਬੈਠੇ ਆ। ਫਿਰ ਸਤਿਗੁਰੂ ਨੇ ਕਿਹਾ, ਐਸੇ ਵੀ ਨੇ ਕਿ ਜਿਹੜੇ ਮਹਾਰਾਜ ਕਹਿਣ ਲੱਗੇ ਮੂਰਖਾਂ ਦੀ ਗਿਣਤੀ ਵਿੱਚ ਆਉਂਦੇ ਆ, ਰੱਬ ਦਾ ਸ਼ੁਕਰਾਨਾ ਕਦੀ ਨਹੀਂ ਕਰਦੇ, ਦਾਤਾਂ ਵੀ ਉਸ ਮਾਲਕ ਤੋਂ ਲਈਆਂ, ਪਦਾਰਥ ਵੀ ਭੋਗੇ, ਸਰੀਰ ਵੀ ਆਪਣਾ ਸਮਾਂ ਵੀ ਗੁਜ਼ਾਰਿਆ, ਪਰ ਕੇਤੇ ਮੂਰਖ ਖਾਹੀ ਖਾਹੇ, ਪਰ ਕੇਵਲ ਮੂਰਖ ਪਦਾਰਥਾਂ ਵਿੱਚ ਉਲਝ ਕੇ ਬੰਦਗੀ ਤੋਂ ਬਿਨਾਂ ਆਪਣਾ ਜੀਵਨ ਵਿਅਰਥ ਗਵਾ ਲੈਂਦੇ ਆ।
ਐਸੇ ਵੀ ਨੇ ਕਿ ਜਿਹੜੇ ਮਹਾਰਾਜ ਕਹਿਣ ਲੱਗੇ ਮੂਰਖਾਂ ਦੀ ਗਿਣਤੀ ਵਿੱਚ ਆਉਂਦੇ ਆ, ਰੱਬ ਦਾ ਸ਼ੁਕਰਾਨਾ ਕਦੀ ਨਹੀਂ ਕਰਦੇ, ਦਾਤਾਂ ਵੀ ਉਸ ਮਾਲਕ ਤੋਂ ਲਈਆਂ, ਪਦਾਰਥ ਵੀ ਭੋਗੇ, ਸਰੀਰ ਵੀ ਆਪਣਾ ਸਮਾਂ ਵੀ ਗੁਜ਼ਾਰਿਆ, ਪਰ ਕੇਤੇ ਮੂਰਖ ਖਾਹੀ ਖਾਹੇ, ਪਰ ਕੇਵਲ ਮੂਰਖ ਪਦਾਰਥਾਂ ਵਿੱਚ ਉਲਝ ਕੇ ਬੰਦਗੀ ਤੋਂ ਬਿਨਾਂ ਆਪਣਾ ਜੀਵਨ ਵਿਅਰਥ ਗਵਾ ਲੈਂਦੇ।
ਇੱਥੋਂ ਤੱਕ ਮਹਾਰਾਜ ਨੇ ਕਿਹਾ।
ਇੱਥੋਂ ਤੱਕ ਮਹਾਰਾਜ ਨੇ ਕਿਹਾ।
ਹੁਣ ਅੱਗੇ ਮਹਾਰਾਜ ਨੇ ਕਿਰਪਾ ਕਰਕੇ ਕਿਹਾ, ਕਹਿਣ ਲੱਗੇ ਕੇਤਿਆਂ ਦੂਖ ਭੂਖ ਸਦ ਮਾਰ,
ਅੱਗੇ ਮਹਾਰਾਜ ਨੇ ਕਿਰਪਾ ਕਰਕੇ ਕਿਹਾ, ਕਹਿਣ ਲੱਗੇ ਕੇਤਿਆਂ ਦੂਖ ਭੂਖ ਸਦ ਮਾਰ,
ਇਹ ਪੇ ਦਾਤ ਤੇਰੀ ਦਾਤਾਰ।
ਇਹ ਦਾਤ ਤੇਰੀ ਦਾਤਾਰ।
ਹੁਣ ਮੈਂ ਇੱਕ ਬੇਨਤੀ ਆਪ ਜੀ ਨੂੰ ਕਰਾਂ, ਕਈ ਵਾਰੀ ਅਸੀਂ ਅੱਧੀ ਤੁਕ ਖਾਸ ਕਰਕੇ ਇਹ ਬਾਣੀ ਦੀ ਤੁਕ ਤੁਹਾਨੂੰ ਮਿਲੇਗੀ, ਗੱਡੀਆਂ ਤੇ ਲੋਕ ਲਿਖ ਲੈਂਦੇ ਆ ਇਹ ਪੇ ਦਾਤ ਤੇਰੀ ਦਾਤਾਰ।
ਹੁਣ ਮੈਂ ਇੱਕ ਬੇਨਤੀ ਆਪ ਜੀ ਨੂੰ ਕਰਾਂ, ਕਈ ਵਾਰੀ ਅਸੀਂ ਅੱਧੀ ਤੁਕ ਖਾਸ ਕਰਕੇ ਇਹ ਬਾਣੀ ਦੀ ਤੁਕ ਤੁਹਾਨੂੰ ਮਿਲੇਗੀ, ਗੱਡੀਆਂ ਤੇ ਲੋਕ ਲਿਖ ਲੈਂਦੇ ਆ ਇਹ ਪੇ ਦਾਤ ਤੇਰੀ ਦਾਤਾਰ।
ਕਦੀ ਕਦਾਈ ਲੋਕ ਘਰਾਂ ਦੇ ਬੂਹਿਆਂ ਤੇ ਲਿਖ ਦਿੰਦੇ ਆ ਇਹ ਤੇਰੀ ਦਾਤ, ਪੰਕਤੀ ਲਿਖ ਦਿੰਦੇ ਆ, ਪਰ ਮੈਨੂੰ ਖਿਮਾ ਕਰੋ ਇਹ ਅੱਧੀ ਪੰਕਤੀ ਲਿਖਦੇ ਆ।
ਕਦੀ ਕਦਾਈ ਲੋਕ ਘਰਾਂ ਦੇ ਬੂਹਿਆਂ ਤੇ ਲਿਖ ਦਿੰਦੇ ਆ ਇਹ ਤੇਰੀ ਦਾਤ, ਪੰਕਤੀ ਲਿਖ ਦਿੰਦੇ, ਪਰ ਮੈਨੂੰ ਖਿਮਾ ਕਰੋ ਇਹ ਅੱਧੀ ਪੰਕਤੀ ਲਿਖਦੇ ਆ।
ਜਾਂ ਤੇ ਨਾਲ ਪੰਕਤੀ ਇਹ ਲਿਖੋ ਕੇਤਿਆਂ ਦੂਖ ਭੂਖ ਸਦ ਮਾਰ।
ਜਾਂ ਤੇ ਨਾਲ ਪੰਕਤੀ ਇਹ ਲਿਖੋ ਕੇਤਿਆਂ ਸਦ ਮਾਰ।
ਇਹਦੇ ਅਰਥ ਨੇ ਹੇ ਪ੍ਰਮਾਤਮਾ ਤੂੰ ਦੁੱਖ ਦਵੇਂ ਸੁੱਖ ਦਵੇਂ, ਸੱਚ ਐਵੇਂ ਭੁੱਖ ਦਵੇਂ ਦੁੱਖ ਦਵੇਂ, ਇਹ ਤੇਰੀ ਦਾਤ ਹੈ ਤੇ ਤੇਰੀ ਦਾਤ ਨੂੰ ਲੈ ਕੇ ਮੈਂ ਤੇਰੀ ਰਜ਼ਾ ਵਿੱਚ ਚੱਲਾਂਗਾ।
ਇਹਦੇ ਅਰਥ ਨੇ ਹੇ ਪਰਮਾਤਮਾ ਤੂੰ ਦੁੱਖ ਦਵੇਂ ਸੁੱਖ ਦਵੇਂ, ਸੱਚ ਏਵੇਂ ਭੁੱਖ ਦਵੇਂ ਦੁੱਖ ਦਵੇਂ, ਇਹ ਤੇਰੀ ਦਾਤ ਹੈ ਤੇ ਤੇਰੀ ਦਾਤ ਨੂੰ ਲੈ ਕੇ ਮੈਂ ਤੇਰੀ ਰਜ਼ਾ ਵਿੱਚ ਚੱਲਾਂਗਾ।
ਪਰ ਅਸੀਂ ਅੱਧੀ ਪੰਕਤੀ ਕਈ ਵਾਰੀ ਲਿਖਦੇ ਹਾਂ ਜਿਹੜਾ ਯੋਗ ਨਹੀਂ ਤੇ, ਪਰ ਉਂਝ ਆਪਾਂ ਇਹ ਵਿਸ਼ਾ ਨਹੀਂ ਮੇਰਾ, ਉਂਝ ਯਤਨ ਕਰਿਆ ਕਰੋ।
ਪਰ ਅਸੀਂ ਅੱਧੀ ਪੰਕਤੀ ਕਈ ਵਾਰੀ ਲਿਖਦੇ ਹਾਂ ਜਿਹੜਾ ਯੋਗ ਨਹੀਂ ਤੇ, ਪਰ ਉਂਝ ਆਪਾਂ ਇਹ ਵਿਸ਼ਾ ਨਹੀਂ ਮੇਰਾ, ਉਂਝ ਯਤਨ ਕਰਿਆ ਕਰੋ।
ਗੁਰਬਾਣੀ ਦੀ ਪੰਕਤੀ ਖਾਸ ਕਰਕੇ ਘਰਾਂ ਤੇ, ਗੱਡੀਆਂ ਤੇ, ਜਾਂ ਜਿਹੜੇ ਸਾਡੇ ਅਸੀਂ ਵਿਆਹ ਸ਼ਾਦੀਆਂ ਦੇ ਕਾਰਡ ਛਪਵਾਉਣੇ ਆ, ਉਹ 'ਤੇ ਨਹੀਂ ਲਿਖਣੀ ਚਾਹੀਦੀ, ਨਹੀਂ ਲਿਖਣੀ ਚਾਹੀਦੀ, ਕਿਉਂਕਿ ਬਾਣੀ ਦਾ ਸ਼ਬਦ ਆਪਾਂ ਲਿਖ ਦਿੱਤਾ, ਮੰਨ ਲਓ ਗੱਡੀ ਤੇ ਲਿਖਿਆ, ਉਹਦੇ ਤੇ ਕਈ ਵਾਰੀ ਮੈਲਾ ਕੱਪੜਾ ਮਾਰਦੇ ਆ ਗੁਰੂ ਦੇ ਸ਼ਬਦ ਤੇ।
ਗੁਰਬਾਣੀ ਦੀ ਪੰਕਤੀ ਖਾਸ ਕਰਕੇ ਘਰਾਂ ਤੇ, ਗੱਡੀਆਂ ਤੇ, ਜਾਂ ਜਿਹੜੇ ਸਾਡੇ ਅਸੀਂ ਵਿਆਹ ਸ਼ਾਦੀਆਂ ਦੇ ਕਾਰਡ ਛਪਵਾਉਣੇ ਆ, ਉੱਤੇ ਨਹੀਂ ਲਿਖਣੀ ਚਾਹੀਦੀ, ਨਹੀਂ ਲਿਖਣੀ ਚਾਹੀਦੀ, ਕਿਉਂਕਿ ਬਾਣੀ ਦਾ ਸ਼ਬਦ ਆਪਾਂ ਲਿਖ ਦਿੱਤਾ, ਮੰਨ ਲਓ ਗੱਡੀ ਤੇ ਲਿਖਿਆ, ਉਹਦੇ ਤੇ ਕਈ ਵਾਰੀ ਮੈਲਾ ਕੱਪੜਾ ਮਾਰਦੇ ਆ ਗੁਰੂ ਦੇ ਸ਼ਬਦ ਤੇ।
ਜੇ ਆਪਾਂ ਕਾਰਡਾਂ ਤੇ ਲਿਖਿਆ, ਲੋਕਾਂ ਦੇ ਘਰਾਂ ਵਿੱਚ ਜਾਂਦੇ ਆ, ਉਹ ਕਈ ਵਾਰੀ ਪੈਰਾਂ ਹੇਠ ਥੱਲੇ ਭੁੰਜੇ ਰੁਲਦੇ ਆ।
ਜੇ ਆਪਾਂ ਕਾਰਡਾਂ ਤੇ ਲਿਖਿਆ, ਲੋਕਾਂ ਦੇ ਘਰਾਂ ਵਿੱਚ ਜਾਂਦੇ ਆ, ਉਹ ਕਈ ਵਾਰੀ ਪੈਰਾਂ ਹੇਠ ਥੱਲੇ ਭੁੰਜੇ ਰੁਲਦੇ ਆ।
ਬਾਣੀ ਦੇ ਸ਼ਬਦ ਦਾ ਅਦਬ ਕਰਨਾ ਚਾਹੀਦਾ।
ਬਾਣੀ ਦੇ ਸ਼ਬਦ ਦਾ ਅਦਬ ਕਰਨਾ ਚਾਹੀਦਾ।
ਪਰ ਚਲੋ ਮੈਂ ਬੇਨਤੀ ਕਹਿ ਰਿਹਾ ਸਾਂ, ਇਹ ਅਧੂਰੀ ਪੰਕਤੀ ਲਿਖੀ ਜਾਂਦੀ ਆ, ਪਰ ਸਤਿਗੁਰੂ ਕਹਿੰਦੇ ਆ ਕੇਤਿਆਂ ਦੁੱਖ ਭੂਖ ਸਦ ਮਾਰ।
ਪਰ ਚਲੋ ਮੈਂ ਬੇਨਤੀ ਕਹਿ ਰਿਹਾ ਸਾਂ, ਇਹ ਅਧੂਰੀ ਪੰਕਤੀ ਲਿਖੀ ਜਾਂਦੀ ਹੈ, ਪਰ ਸਤਿਗੁਰੂ ਕਹਿੰਦੇ ਆ ਕੇਤਿਆਂ ਦੂਖ ਭੂਖ ਸਦ ਮਾਰ।
ਹੇ ਪ੍ਰਮਾਤਮਾ, ਗੁਰੂ ਨਾਨਕ ਸਾਹਿਬ ਕਹਿੰਦੇ ਆ ਜਿਹੜੀ ਦੁੱਖ ਹੈ ਜਾਂ ਭੁੱਖ ਹੈ, ਇਹ ਪੇ ਦਾਤ ਤੇਰੀ ਦਾਤਾਰ।
ਹੇ ਪਰਮਾਤਮਾ, ਗੁਰੂ ਨਾਨਕ ਸਾਹਿਬ ਕਹਿੰਦੇ ਆ ਜਿਹੜੀ ਦੁੱਖ ਹੈ ਜਾਂ ਭੁੱਖ ਹੈ, ਇਹ ਪੇ ਦਾਤ ਤੇਰੀ ਦਾਤਾਰ।
ਭਾਣੇ ਵਿੱਚ ਤੁਰਨ ਵਾਲੇ ਨੂੰ ਪਤਾ ਹੈ ਇਹ ਦੁੱਖ ਸੁੱਖ ਭੁੱਖ ਸਭ ਕੁਝ ਮਾਲਕਾ ਤੇਰੀ ਦਾਤ ਹੈ, ਜੋ ਤੂੰ ਦੇ।
ਭਾਣੇ ਵਿੱਚ ਤੁਰਨ ਵਾਲੇ ਨੂੰ ਪਤਾ ਹੈ ਇਹ ਦੁੱਖ ਸੁੱਖ ਭੁੱਖ ਸਭ ਕੁਝ ਮਾਲਕਾ ਤੇਰੀ ਦਾਤ, ਜੋ ਤੂੰ ਦੇ।
ਹੁਣ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹੋ, ਉਂਝ ਦੁੱਖ ਨੂੰ ਕੋਈ ਨਹੀਂ ਮੰਗਦਾ।
ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹੋ, ਉਂਝ ਦੁੱਖ ਨੂੰ ਕੋਈ ਨਹੀਂ ਮੰਗਦਾ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਇੱਕ ਬਚਨ ਕਿਹਾ ਨਾ, ਮਹਾਰਾਜ ਕਹਿੰਦੇ ਸੁੱਖ ਸਭ ਮੰਗਦੇ ਆ, ਐਸਾ ਕੋਈ ਬੰਦਾ ਨਹੀਂ ਹੋਏਗਾ ਜਿਹਨੇ ਗੁਰੂ ਗ੍ਰੰਥ ਸਾਹਿਬ ਸਾਹਮਣੇ ਖਲੋ ਕੇ ਕਿਹਾ ਹੋਵੇ ਮਹਾਰਾਜ ਮੇਰੇ ਘਰ ਵਿੱਚ ਦੁੱਖ ਆ ਜਾਏ।
ਤੇਗ ਬਹਾਦਰ ਸਾਹਿਬ ਮਹਾਰਾਜ ਨੇ ਇੱਕ ਬਚਨ ਕਿਹਾ ਨਾ, ਮਹਾਰਾਜ ਕਹਿੰਦੇ ਸੁੱਖ ਸਭ ਮੰਗਦੇ ਆ, ਐਸਾ ਕੋਈ ਬੰਦਾ ਨਹੀਂ ਹੋਏਗਾ ਜਿਹਨੇ ਗੁਰੂ ਗ੍ਰੰਥ ਸਾਹਿਬ ਸਾਹਮਣੇ ਖਲੋ ਕੇ ਕਿਹਾ ਹੋਵੇ ਮਹਾਰਾਜ ਮੇਰੇ ਘਰ ਵਿੱਚ ਦੁੱਖ ਆ ਜਾਏ।
ਪਰ ਸਤਿਗੁਰੂ ਦੀ ਬਾਣੀ ਕਹਿੰਦੇ ਆ, ਕਹਿਣ ਲੱਗੇ ਸੁੱਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਏ।
ਪਰ ਸਤਿਗੁਰੂ ਦੀ ਬਾਣੀ ਕਹਿੰਦੀ ਆ, ਕਹਿਣ ਲੱਗੇ ਸੁੱਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਏ।
ਪਰ ਕਹਿਣ ਲੱਗੇ ਕਈ ਵਾਰੀ ਜਿੱਥੋਂ ਇਹ ਸੁੱਖ ਮੰਗਦਾ ਉੱਥੋਂ ਹੀ ਦੁੱਖ ਨਿਕਲ ਆਉਂਦਾ।
ਪਰ ਕਹਿਣ ਲੱਗੇ ਕਈ ਵਾਰੀ ਜਿੱਥੋਂ ਇਹ ਸੁੱਖ ਮੰਗਦਾ ਉੱਥੋਂ ਹੀ ਦੁੱਖ ਨਿਕਲ ਆਉਂਦਾ।
ਸੁੱਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਏ।
ਸੁੱਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਏ।
ਸੁਖੈ ਕੋ ਦੁੱਖ ਅਗਲਾ, ਮਨਮੁਖ ਬੂਝ ਨਾ ਹੋਏ।
ਸੁਖੈ ਕੋ ਦੁੱਖ ਅਗਲਾ, ਮਨਮੁਖ ਬੂਝ ਨਾ ਹੋਏ।
ਮਹਾਰਾਜ ਕਹਿਣ ਲੱਗੇ ਜਿੱਥੋਂ ਸੁੱਖ ਭਾਲਦਾ ਸੀ, ਕਈ ਵਾਰੀ ਗੁਰੂ ਦੀ ਬਖਸ਼ਿਸ਼ ਤੋਂ ਬਿਨਾਂ ਬਾਹਰੀ ਤੌਰ ਤੇ ਉਹ ਸੁੱਖ ਮਿਲਿਆ, ਉਸੇ ਸੁੱਖ ਵਿੱਚੋਂ ਪਰਤ ਕੇ ਦੁੱਖ ਵਾਪਰਦਾ ਹੈ।
ਮਹਾਰਾਜ ਕਹਿਣ ਲੱਗੇ ਜਿੱਥੋਂ ਸੁੱਖ ਭਾਲਦਾ ਸੀ, ਕਈ ਵਾਰੀ ਗੁਰੂ ਦੀ ਬਖਸ਼ਿਸ਼ ਤੋਂ ਬਿਨਾਂ ਬਾਹਰੀ ਤੌਰ ਤੇ ਉਹ ਸੁੱਖ ਮਿਲਿਆ, ਉਸੇ ਸੁੱਖ ਵਿੱਚੋਂ ਪਰਤ ਕੇ ਦੁੱਖ ਵਾਪਰਦਾ।
ਇਹਨੂੰ ਮਹਾਰਾਜ ਨੇ ਬਾਣੀ ਵਿੱਚ ਬੜਾ ਇਹਦਾ ਖੁਲਾਸਾ ਕੀਤਾ ਜੀ।
ਇਹਨੂੰ ਮਹਾਰਾਜ ਨੇ ਬਾਣੀ ਵਿੱਚ ਬੜਾ ਇਹਦਾ ਖੁਲਾਸਾ ਕੀਤਾ ਜੀ।
ਆਪਾਂ ਉਂਝ ਰਹਿਰਾਸ ਸਾਹਿਬ ਵਿੱਚ ਰੋਜ਼ਾਨਾ ਪੜ੍ਹਦੇ ਹਾਂ।
ਆਪਾਂ ਉਂਝ ਰਹਿਰਾਸ ਸਾਹਿਬ ਵਿੱਚ ਰੋਜ਼ਾਨਾ ਪੜ੍ਹਦੇ ਹਾਂ।
ਮਹਾਰਾਜ ਕਹਿੰਦੇ ਆ ਕਦੀ ਕਦਾਈ ਦੁੱਖ ਦਵਾ ਬਣ ਜਾਂਦਾ ਹੈ ਤੇ ਸੁੱਖ ਸਤਿਗੁਰੂ ਕਹਿਣ ਲੱਗੇ ਰੋਗ ਬਣ ਜਾਂਦਾ ਹੈ।
ਮਹਾਰਾਜ ਕਹਿੰਦੇ ਆ ਕਦੀ ਕਦਾਈ ਦੁੱਖ ਦਵਾ ਬਣ ਜਾਂਦਾ ਹੈ ਤੇ ਸੁੱਖ ਸਤਿਗੁਰੂ ਕਹਿਣ ਲੱਗੇ ਰੋਗ ਬਣ ਜਾਂਦਾ।
ਪੜ੍ਹਦੇ ਆਪਾਂ ਦੁੱਖ ਦਾਰੂ ਸੁੱਖ ਰੋਗ ਭਇਆ।
ਪੜ੍ਹਦੇ ਆਪਾਂ ਦੁੱਖ ਦਾਰੂ ਸੁੱਖ ਰੋਗ ਭਇਆ।
ਹੁਣ ਪੁੱਛੋ ਮਹਾਰਾਜ ਦੁੱਖ ਦਵਾ ਕਿਵੇਂ ਬਣਿਆ?
ਹੁਣ ਪੁੱਛੋ ਮਹਾਰਾਜ ਦੁੱਖ ਦਵਾ ਕਿਵੇਂ ਬਣਿਆ?
ਸਤਿਗੁਰੂ ਕਹਿਣ ਲੱਗੇ ਜਦੋਂ ਕਈ ਵਾਰੀ ਤੈਨੂੰ ਪਰਮੇਸ਼ਵਰ ਭੁੱਲਦਾ ਹੈ ਤੇ ਤੈਨੂੰ ਦੁੱਖ ਆਏ ਤੇ ਉਹ ਦੁੱਖ ਵਿੱਚੋਂ ਤੈਨੂੰ ਫਿਰ ਉਸ ਮਾਲਕ ਦਾ ਚੇਤਾ ਆਉਂਦਾ ਹੈ।
ਸਤਿਗੁਰੂ ਕਹਿਣ ਲੱਗੇ ਜਦੋਂ ਕਈ ਵਾਰੀ ਤੈਨੂੰ ਪਰਮੇਸ਼ਵਰ ਭੁੱਲਦਾ ਹੈ ਤੇ ਤੈਨੂੰ ਦੁੱਖ ਆਏ ਤੇ ਉਹ ਦੁੱਖ ਵਿੱਚੋਂ ਤੈਨੂੰ ਫਿਰ ਉਸ ਮਾਲਕ ਦਾ ਚੇਤਾ ਆਉਂਦਾ ਹੈ।
ਤੇ ਕਈ ਵਾਰੀ ਦੁਨਿਆਵੀ ਸੁੱਖ ਐਸੇ ਨੇ, ਸੁੱਖਾਂ ਵਿੱਚ ਉਲਝ ਕੇ ਬੰਦਾ ਪਰਮੇਸ਼ਵਰ ਨੂੰ ਭੁਲਾ ਕੇ ਆਪਣਾ ਜੀਵਨ ਵਿਅਰਥ ਗਵਾ ਲੈਂਦਾ।
ਤੇ ਕਈ ਵਾਰੀ ਦੁਨਿਆਵੀ ਸੁੱਖ ਐਸੇ ਨੇ, ਸੁੱਖਾਂ ਵਿੱਚ ਉਲਝ ਕੇ ਬੰਦਾ ਪਰਮੇਸ਼ਵਰ ਨੂੰ ਭੁਲਾ ਕੇ ਆਪਣਾ ਜੀਵਨ ਵਿਅਰਥ ਗਵਾ ਲੈਂਦਾ।
ਮਹਾਰਾਜ ਕਹਿੰਦੇ ਦੁੱਖ ਦਾਰੂ ਸੁੱਖ ਰੋਗ ਭਇਆ, ਜਾ ਸੁਖ ਜਦੋਂ ਗੁਰੂ ਦੀ ਕਿਰਪਾ ਨਾਲ ਤੈਨੂੰ ਆਤਮਿਕ ਸੁੱਖ ਮਿਲ ਜਾਏ, ਤਾਮ ਨਾ ਹੋਈ।
ਮਹਾਰਾਜ ਕਹਿੰਦੇ ਦੁੱਖ ਦਾਰੂ ਸੁੱਖ ਰੋਗ ਭਇਆ, ਜਾ ਸੁਖ ਜਦੋਂ ਗੁਰੂ ਦੀ ਕਿਰਪਾ ਨਾਲ ਤੈਨੂੰ ਆਤਮਿਕ ਸੁੱਖ ਮਿਲ ਜਾਏ, ਤਾਮ ਨਾ ਹੋਈ।
ਤਾਮ ਨਾ ਹੋਈ ਦਾ ਅਰਥ ਹੈ ਤਦੋਂ ਫਿਰ ਮਹਾਰਾਜ ਕਹਿਣ ਲੱਗੇ ਤੇਰੇ ਅੰਦਰ ਬਾਹਰੀ ਜਿਹੜਾ ਦੁੱਖ ਸੁੱਖ ਉਹ ਵਿਆਪਦਾ ਨਹੀਂ।
ਤਾਮ ਨਾ ਹੋਈ ਦਾ ਅਰਥ ਹੈ ਤਦੋਂ ਫਿਰ ਮਹਾਰਾਜ ਕਹਿਣ ਲੱਗੇ ਤੇਰੇ ਅੰਦਰ ਬਾਹਰੀ ਜਿਹੜਾ ਦੁੱਖ ਸੁੱਖ ਉਹ ਵਿਆਪਦਾ ਨਹੀਂ।
ਉਂਝ ਮੈਂ ਇੱਕ ਬੇਨਤੀ ਆਪ ਜੀ ਨੂੰ ਹੋਰ ਕਹਿਣ ਲੱਗਿਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋ ਨਾ, ਵੇਖੋ ਬਾਣੀ ਨੇ ਇਹਦੇ ਪ੍ਰਤੀ ਬਹੁਤ ਕੁਝ ਕਿਹਾ।
ਉਂਝ ਮੈਂ ਇੱਕ ਬੇਨਤੀ ਆਪ ਜੀ ਨੂੰ ਹੋਰ ਕਹਿਣ ਲੱਗਿਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋ ਨਾ, ਵੇਖੋ ਬਾਣੀ ਨੇ ਇਹਦੇ ਪ੍ਰਤੀ ਬਹੁਤ ਕੁਝ ਕਿਹਾ।
ਗੁਰੂ ਸਤਿਗੁਰੂ ਦਾ ਤੇ ਬਾਣੀ ਵਿੱਚ ਇੱਕ ਬਚਨ ਆਉਂਦਾ ਹੈ, ਕਹਿਣ ਲੱਗੇ ਸੁੱਖ ਨੇ ਬੰਦੇ ਨੂੰ ਕੁੱਤੇ ਦੀ ਕੂਕਰ ਬਿਰਤੀ ਦਾ ਮਾਲਕ ਬਣਾ ਦਿੱਤਾ।
ਸਤਿਗੁਰੂ ਦਾ ਤੇ ਬਾਣੀ ਵਿੱਚ ਇੱਕ ਬਚਨ ਆਉਂਦਾ ਹੈ, ਕਹਿਣ ਲੱਗੇ ਸੁੱਖ ਨੇ ਬੰਦੇ ਨੂੰ ਕੁੱਤੇ ਦੀ ਕੂਕਰ ਬਿਰਤੀ ਦਾ ਮਾਲਕ ਬਣਾ ਦਿੱਤਾ।
ਬਾਣੀ ਦਾ ਬਚਨ ਹੈ, ਸ਼ਬਦ ਇਸ ਢੰਗ ਨਾਲ ਵਰਤਿਆ ਮਹਾਰਾਜ ਨੇ।
ਬਾਣੀ ਦਾ ਬਚਨ ਹੈ, ਸ਼ਬਦ ਇਸ ਢੰਗ ਨਾਲ ਵਰਤਿਆ ਮਹਾਰਾਜ ਨੇ।
ਕਹਿੰਦੇ ਜਿਵੇਂ ਕੂਕਰ ਨੂੰ ਬੁਰਕੀ ਪਾਈ ਦੀ ਆ ਨਾ, ਟੁਕੜਾ ਪ੍ਰਸ਼ਾਦ ਪਾਣੀ, ਉਹ ਪਿੱਛੇ ਪਿੱਛੇ ਚੱਲਦਾ।
ਕਹਿੰਦੇ ਜਿਵੇਂ ਕੂਕਰ ਨੂੰ ਬੁਰਕੀ ਪਾਈ ਦੀ ਆ ਨਾ, ਟੁਕੜਾ ਪ੍ਰਸ਼ਾਦ ਪਾਣੀ, ਉਹ ਪਿੱਛੇ ਪਿੱਛੇ ਚੱਲਦਾ।
ਇਸੇ ਤਰ੍ਹਾਂ ਮਨੁੱਖ ਨੂੰ ਬੰਦੇ ਨੇ ਕੂਕਰ ਬਿਰਤੀ ਦਾ ਮਾਲਕ ਬਣਾ ਦਿੱਤਾ।
ਇਸੇ ਤਰ੍ਹਾਂ ਮਨੁੱਖ ਨੂੰ ਬੰਦੇ ਨੇ ਕੂਕਰ ਬਿਰਤੀ ਦਾ ਮਾਲਕ ਬਣਾ ਦਿੱਤਾ।
ਬਾਣੀ ਵਿੱਚ ਇੱਕ ਬਚਨ ਹੁੰਦਾ, ਸੁਖ ਕੈ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ, ਦੁਆਰੇ ਦੁਆਰ ਸੁਆਨ ਜਿਉ ਡੋਲਤ ਨਹੀਂ ਸੁਧ ਰਾਮ ਭਜਨ ਕੀ।
ਬਾਣੀ ਵਿੱਚ ਇੱਕ ਬਚਨ ਹੁੰਦਾ, ਸੁਖ ਕੈ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ, ਦੁਆਰੇ ਦੁਆਰ ਸੁਆਨ ਜਿਉ ਨਹੀਂ ਸੁਧ ਰਾਮ ਭਜਨ ਕੀ।
ਕਹਿਣ ਲੱਗੇ ਇਹਨੂੰ ਪਰਮੇਸ਼ਵਰ ਦੇ ਨਾਮ ਭਜਨ ਦੀ ਕੋਈ ਸੁਧ ਨਹੀਂ, ਕੋਈ ਗਿਆਤ ਨਹੀਂ, ਮਨੁੱਖਾ ਜਨਮ ਕਾਹਦੇ ਲਈ ਮਿਲਿਆ, ਬਸ ਇਹਨੂੰ ਬੁਰਕੀ ਪਾਓ ਸੁੱਖ ਦੀ, ਜਿੱਥੇ ਮਰਜ਼ੀ ਲੈ ਜਾਓ, ਸੁੱਖ ਦੀ ਬੁਰਕੀ ਪਾਓ।
ਕਹਿਣ ਲੱਗੇ ਇਹਨੂੰ ਪਰਮੇਸ਼ਵਰ ਦੇ ਨਾਮ ਭਜਨ ਦੀ ਕੋਈ ਸੁਧ ਨਹੀਂ, ਕੋਈ ਗਿਆਤ ਨਹੀਂ, ਮਨੁੱਖਾ ਜਨਮ ਕਾਹਦੇ ਲਈ ਮਿਲਿਆ, ਬਸ ਇਹਨੂੰ ਬੁਰਕੀ ਪਾਓ ਸੁੱਖ ਦੀ, ਜਿੱਥੇ ਮਰਜ਼ੀ ਲੈ ਜਾਓ, ਸੁੱਖ ਦੀ ਬੁਰਕੀ ਪਾਓ।
ਪਰ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰਤਾ ਬਾਣੀ ਨੂੰ ਸਮਝੋ, ਬਾਣੀ ਨੂੰ ਵਿਚਾਰੀਏ, ਤਾਂ ਸਤਿਗੁਰੂ ਬਾਣੀ ਵਿੱਚ ਇੱਕ ਸ਼ਬਦ ਆਖਦੇ ਆ, ਕਹਿਣ ਲੱਗੇ ਬੰਦੇ ਦੁੱਖ ਤੇ ਸੁੱਖ ਦੋਨੋਂ ਕੱਪੜੇ ਨੇ।
ਪਰ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰਤਾ ਬਾਣੀ ਨੂੰ ਸਮਝੋ, ਬਾਣੀ ਨੂੰ ਵਿਚਾਰੀਏ ਤਾਂ ਸਤਿਗੁਰੂ ਬਾਣੀ ਵਿੱਚ ਇੱਕ ਸ਼ਬਦ ਆਖਦੇ ਆ, ਕਹਿਣ ਲੱਗੇ ਬੰਦੇ ਦੁੱਖ ਤੇ ਸੁੱਖ ਦੋਨੋਂ ਕੱਪੜੇ ਨੇ।
ਇਸ ਤਰ੍ਹਾਂ ਮਾਨੋ ਬੰਦਾ ਕਦੀ ਤਨ ਤੇ ਦੁੱਖ ਦਾ ਕੱਪੜਾ ਪਹਿਨ ਲੈਂਦਾ ਹੈ, ਕਦੇ ਦੁੱਖ ਦਾ ਕੱਪੜਾ ਉਤਾਰਿਆ, ਕਦੀ ਸੁੱਖ ਦਾ ਕੱਪੜਾ ਪਹਿਨ ਲਿਆ।
ਇਸ ਤਰ੍ਹਾਂ ਮਾਨੋ ਬੰਦਾ ਕਦੀ ਤਨ ਤੇ ਦੁੱਖ ਦਾ ਕੱਪੜਾ ਪਹਿਨ ਲੈਂਦਾ ਹੈ, ਕਦੇ ਦੁੱਖ ਦਾ ਕੱਪੜਾ ਉਤਾਰਿਆ, ਕਦੀ ਸੁੱਖ ਦਾ ਕੱਪੜਾ ਪਹਿਨ ਲਿਆ।
ਇਹ ਉਹਦੀ ਰਜ਼ਾ ਹੈ।
ਇਹ ਉਹਦੀ ਰਜ਼ਾ ਹੈ।
ਮੈਂ ਕਈ ਵਾਰੀ ਅਰਜ਼ ਕਰਨਾ, ਜੇ ਕੋਈ ਬੰਦਾ ਹੱਠ ਕਰਕੇ ਕਹੇ ਵੀ ਦਿਨ ਰਹੇ ਰਾਤ ਆਈ ਨਾ, ਇਹ ਕਿਵੇਂ ਹੋ ਸਕਦਾ ਵੀ ਕੱਲਾ ਦਿਨ ਰਹੇਗਾ ਰਾਤ ਆਏ ਨਾ?
ਮੈਂ ਕਈ ਵਾਰੀ ਅਰਜ਼ ਕਰਨਾ, ਜੇ ਕੋਈ ਬੰਦਾ ਹੱਠ ਕਰਕੇ ਕਹੇ ਵੀ ਦਿਨ ਰਹੇ ਰਾਤ ਆਈ ਨਾ, ਇਹ ਕਿਵੇਂ ਹੋ ਸਕਦਾ ਵੀ ਇਕੱਲਾ ਦਿਨ ਰਹੇਗਾ ਰਾਤ ਆਏ ਨਾ?
ਕੋਈ ਕਹੇ ਵੀ ਸਵਾਸ ਅੰਦਰ ਨੂੰ ਜਾਏ ਤੇ ਬਾਹਰ ਨਾ ਆਏ।
ਕੋਈ ਕਹੇ ਵੀ ਸਵਾਸ ਅੰਦਰ ਨੂੰ ਜਾਏ ਤੇ ਬਾਹਰ ਨਾ ਆਏ।
ਇਹ ਰੱਬ ਨੇ ਦੋ ਧਾਰੀ ਦਾਤ ਬਣਾਈ ਹੈ।
ਇਹ ਰੱਬ ਨੇ ਦੋ ਧਾਰੀ ਦਾਤ ਬਣਾਈ ਹੈ ਤੇ ਗੁਰੂ ਗ੍ਰੰਥ ਸਾਹਿਬ ਨੇ ਤਾਂ ਹੀ ਕਿਹਾ, ਜੇ ਜੀਵਨ ਅੰਦਰ ਸੁੱਖ ਹੈ ਤੇ ਕਦੀ ਕਦਾਈ ਇਹ ਜੀਵਨ ਦੇ ਉਤਰਾਅ ਚੜ੍ਹਾਅ ਵਿੱਚ ਚੱਲਦਿਆਂ ਦੁੱਖ ਵੀ ਵਾਪਰਦਾ, ਇਹ ਤੋਂ ਘਬਰਾਉਣਾ ਨਹੀਂ ਚਾਹੀਦਾ।
ਤੇ ਗੁਰੂ ਗ੍ਰੰਥ ਸਾਹਿਬ ਨੇ ਤਾਂ ਹੀ ਕਿਹਾ, ਜੇ ਜੀਵਨ ਅੰਦਰ ਸੁੱਖ ਹੈ ਤੇ ਕਦੀ ਕਦਾਈ ਇਹ ਜੀਵਨ ਦੇ ਉਤਰਾਅ ਚੜ੍ਹਾਅ ਵਿੱਚ ਚੱਲਦਿਆਂ ਦੁੱਖ ਵੀ ਵਾਪਰਦਾ, ਇਹ ਤੋਂ ਘਬਰਾਉਣਾ ਨਹੀਂ ਚਾਹੀਦਾ। ਬਾਣੀ ਵਿੱਚ ਬਚਨ ਆਉਂਦਾ ਹੈ, ਮਹਾਰਾਜ ਕਹਿੰਦੇ ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ।
ਬਾਣੀ ਵਿੱਚ ਬਚਨ ਆਉਂਦਾ ਹੈ, ਮਹਾਰਾਜ ਕਹਿੰਦੇ ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ।
ਪਰ ਹਾਂ, ਇੱਕ ਅਵਸਥਾ ਹੈ ਜੇ ਕੋਈ ਮਨੁੱਖ ਉੱਥੇ ਪਹੁੰਚ ਜਾਏ ਗੁਰੂ ਕੀ ਟੇਕ ਲੈ ਕੇ, ਉਹ ਅਵਸਥਾ ਇਹ ਹੈ ਕਿ ਜਦੋਂ ਕਿਸੇ ਦਾ ਅੰਦਰ ਦਾ ਆਤਮਾ ਉਸ ਪਰਮੇਸ਼ਵਰ ਦੀ ਭਗਤੀ ਵਿੱਚ ਇੰਨਾ ਜੁੜ ਜਾਏ
ਪਰ ਹਾਂ, ਇੱਕ ਅਵਸਥਾ ਹੈ ਜੇ ਕੋਈ ਮਨੁੱਖ ਉੱਥੇ ਪਹੁੰਚ ਜਾਏ ਗੁਰੂ ਕੀ ਟੇਕ ਲੈ ਕੇ, ਉਹ ਅਵਸਥਾ ਇਹ ਹੈ ਕਿ ਜਦੋਂ ਕਿਸੇ ਦਾ ਅੰਦਰ ਦਾ ਆਤਮਾ ਉਸ ਪਰਮੇਸ਼ਵਰ ਦੀ ਭਗਤੀ ਵਿੱਚ ਇੰਨਾ ਜੁੜ ਜਾਏ
ਕਿ ਉਹ ਦੁੱਖ ਤੇ ਸੁੱਖ ਦੀ ਅਵਸਥਾ ਤੋਂ ਉੱਪਰ ਉੱਠ ਜਾਂਦਾ ਹੈ।
ਕਿ ਉਹ ਦੁੱਖ ਤੇ ਸੁੱਖ ਦੀ ਅਵਸਥਾ ਤੋਂ ਉੱਪਰ ਉੱਠ ਜਾਂਦਾ।
ਉੱਥੇ ਜਿਹਨੂੰ ਕਿਹਾ ਜਾਂਦਾ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ।
ਉਥੇ ਜਿਹਨੂੰ ਕਿਹਾ ਜਾਂਦਾ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ।
ਇਹ ਅਵਸਥਾ ਤੇ ਉਂਝ ਜੇ ਸੱਚ ਪੁੱਛੋ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਮਨੁੱਖਤਾ ਨੂੰ ਕਹਿ ਲਵੋ ਜਾਂ ਗੁਰੂ ਨਾਨਕ ਸਾਹਿਬ ਸਿੱਖ ਨੂੰ ਕਹਿ ਲਓ, ਬਣਾਉਣਾ ਹੀ ਇਹ ਚਾਹੁੰਦੇ ਆ, ਬਣਾਉਣਾ ਇਹ ਚਾਹੁੰਦੇ ਆ ਕਿ ਤੂੰ ਗੁਰਬਾਣੀ ਜਪ ਜਪ ਕੇ ਅੰਮ੍ਰਿਤ ਬਾਣੀ ਦਾ ਉਪਦੇਸ਼ ਹਿਰਦੇ 'ਚ ਵਸਾ ਕੇ ਤੇਰੀ ਅਵਸਥਾ ਇੱਥੋਂ ਤੱਕ ਬਣ ਜਾਏ।
ਇਹ ਅਵਸਥਾ ਤੇ ਉਂਝ ਜੇ ਸੱਚ ਪੁੱਛੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਮਨੁੱਖਤਾ ਨੂੰ ਕਹਿ ਲਵੋ ਜਾਂ ਗੁਰੂ ਨਾਨਕ ਸਾਹਿਬ ਸਿੱਖ ਨੂੰ ਕਹਿ ਲਵੋ, ਬਣਾਉਣਾ ਹੀ ਇਹ ਚਾਹੁੰਦੇ ਆ, ਬਣਾਉਣਾ ਇਹ ਚਾਹੁੰਦੇ ਆ ਕਿ ਤੂੰ ਗੁਰਬਾਣੀ ਜਪ ਜਪ ਕੇ ਅੰਮ੍ਰਿਤ ਬਾਣੀ ਦਾ ਉਪਦੇਸ਼ ਹਿਰਦੇ 'ਚ ਵਸਾ ਕੇ ਤੇਰੀ ਅਵਸਥਾ ਇੱਥੋਂ ਤੱਕ ਬਣ ਜਾਏ।
ਇਤਿਹਾਸ ਦੇ ਪੰਨਿਆਂ ਵਿੱਚ ਆਪਾਂ ਪੜ੍ਹਦੇ ਹਾਂ ਨਾ, ਤੁਸੀਂ ਇਤਿਹਾਸ ਵਿੱਚ ਵੇਖੋ ਵੀ ਦੁੱਖ ਸੁੱਖ ਨੂੰ ਰਜਾ ਕਰਕੇ, ਭਾਣਾ ਕਰਕੇ, ਦਾਤ ਕਰਕੇ ਕਿਵੇਂ ਮੰਨਿਆ।
ਇਤਿਹਾਸ ਦੇ ਪੰਨਿਆਂ ਵਿੱਚ ਆਪਾਂ ਪੜ੍ਹਦੇ ਹਾਂ ਨਾ, ਤੁਸੀਂ ਇਤਿਹਾਸ ਵਿੱਚ ਵੇਖੋ ਵੀ ਦੁੱਖ ਸੁੱਖ ਨੂੰ ਰਜਾ ਕਰਕੇ, ਭਾਣਾ ਕਰਕੇ, ਦਾਤ ਕਰਕੇ ਕਿਵੇਂ ਮੰਨਿਆ।
ਆ ਮੀਰ ਮੰਨੂ ਸਿੱਖ ਬੀਬੀਆਂ ਨੂੰ ਕੈਦ ਕਰਦਾ, ਉਹਨੇ ਕੈਦ ਕਰਕੇ ਸਵਾ ਸਵਾ ਮਣ ਦਾ ਪੀਹਣਾ ਦੇਣਾ ਪੀਸਣ ਵਾਸਤੇ।
ਆ ਮੀਰ ਮੰਨੂ ਸਿੱਖ ਬੀਬੀਆਂ ਨੂੰ ਕੈਦ ਕਰਦਾ, ਉਹਨੇ ਕੈਦ ਕਰਕੇ ਸਵਾ ਸਵਾ ਮਣ ਦਾ ਪੀਹਣਾ ਦੇਣਾ ਪੀਸਣ ਵਾਸਤੇ।
ਅੱਜ ਤੱਕ ਚੱਕੀਆਂ ਤੇ ਹੈ ਨਹੀਂ ਸੀ, ਤੇ ਚੱਕੀਆਂ ਦੇਣੀਆਂ ਹੱਥ ਨਾਲ ਪੀਹਣ ਵਾਲੀਆਂ, ਤੇ ਜਦੋਂ ਸਵਾ ਮਣ ਪੀਸਣ ਪੀਸ ਦੇਣਾ ਤੇ ਬੜੀ ਮੁਸ਼ਕਲ ਨਾਲ ਉਹਨੇ ਇੱਕ ਅੱਧਾ ਪ੍ਰਸ਼ਾਦਾ ਦੇਣਾ ਜੀ।
ਅੱਜ ਚੱਕੀਆਂ ਤੇ ਹੈ ਨਹੀਂ ਸੀ, ਤੇ ਚੱਕੀਆਂ ਦੇਣੀਆਂ ਹੱਥ ਨਾਲ ਪੀਹਣ ਵਾਲੀਆਂ, ਤੇ ਜਦੋਂ ਸਵਾ ਮਣ ਪੀਸ ਦੇਣਾ ਬੜੀ ਮੁਸ਼ਕਲ ਨਾਲ ਉਹਨੇ ਇੱਕ ਅੱਧਾ ਪ੍ਰਸ਼ਾਦਾ ਦੇਣਾ ਜੀ।
ਤੇ ਮਾਵਾਂ ਨੇ ਉਹ ਵੀ ਨਾ ਜੀ ਟੁਕੜੇ ਪ੍ਰਸ਼ਾਦੇ ਦੇ ਨਿੱਕੀਆਂ ਨਿੱਕੀਆਂ ਬੁਰਕੀਆਂ ਕਰਕੇ ਤੇ ਆਪਣੀ ਗੋਦ ਵਿੱਚ ਨਿੱਕੇ ਨਿੱਕੇ ਬੱਚਿਆਂ ਨੂੰ ਛਕਾ ਦੇਣਾ, ਜਾਂ ਬੱਚਿਆਂ ਨੂੰ ਛਕਾਉਣਾ ਤੇ ਥੋੜ੍ਹੀ ਥੋੜ੍ਹੀ ਬੁਰਕੀ ਕਰਕੇ ਛਕਾਉਣਾ ਵੀ ਇਹਨਾਂ ਨੂੰ ਇੰਜ ਪ੍ਰਤੀਤ ਹੋਵੇ ਵੀ ਪ੍ਰਸ਼ਾਦ ਪਾਣੀ ਬਹੁਤ ਛਕ ਲਿਆ।
ਤੇ ਮਾਵਾਂ ਨੇ ਉਹ ਵੀ ਨਾ ਟੁਕੜੇ ਪ੍ਰਸ਼ਾਦੇ ਦੇ ਨਿੱਕੀਆਂ ਨਿੱਕੀਆਂ ਬੁਰਕੀਆਂ ਕਰਕੇ ਤੇ ਆਪਣੀ ਗੋਦ ਵਿੱਚ ਨਿੱਕੇ ਨਿੱਕੇ ਬੱਚਿਆਂ ਨੂੰ ਛਕਾ ਦੇਣਾ ਜਾਂ ਬੱਚਿਆਂ ਨੂੰ ਛਕਾਉਣਾ ਤੇ ਥੋੜੀ ਥੋੜੀ ਬੁਰਕੀ ਕਰਕੇ ਛਕਾਉਣਾ ਵੀ ਇਹਨਾਂ ਨੂੰ ਇੰਜ ਪ੍ਰਤੀਤ ਹੋਵੇ ਵੀ ਪ੍ਰਸ਼ਾਦ ਪਾਣੀ ਬਹੁਤ ਛਕ ਲਿਆ।
ਉਹ ਦਿੰਦਾ ਨਹੀਂ ਸੀ ਪ੍ਰਸ਼ਾਦ ਪਾਣੀ ਛਕਣ ਨੂੰ।
ਉਹ ਦਿੰਦਾ ਨਹੀਂ ਸੀ ਪ੍ਰਸ਼ਾਦ ਪਾਣੀ ਛਕਣ ਨੂੰ।
ਮੀਰ ਮੰਨੂ ਨੇ ਕੈਦ ਵਿੱਚ ਕੀਤਾ ਤੇ ਇੱਕ ਵਕਤ ਉਹ ਵੀ ਆਇਆ, ਉਹ ਰੋਜ਼ਾਨਾ ਸ਼ਾਮ ਨੂੰ ਪਾਠ ਕਰਕੇ ਅਰਦਾਸ ਕਰਦੀਆਂ, ਦਾਤਾਰ ਅੱਜ ਦਾ ਦਿਨ ਚਾਰ ਪਹਿਰ ਤੁਹਾਡੀ ਰਜ਼ਾ ਵਿੱਚ ਭਾਣੇ ਵਿੱਚ ਬਤੀਤ ਹੋਇਆ, ਰੈਨ ਆਈਏ ਸੁੱਖਾਂ ਦੀ ਬਤੀਤ ਹੋਵੇ, ਅੰਮ੍ਰਿਤ ਵੇਲਾ ਬਖਸ਼ੀ।
ਮੀਰ ਮੰਨੂ ਨੇ ਕੈਦ ਵਿੱਚ ਕੀਤਾ ਤੇ ਇੱਕ ਵਕਤ ਉਹ ਵੀ ਆਇਆ, ਉਹ ਰੋਜ਼ਾਨਾ ਸ਼ਾਮ ਨੂੰ ਪਾਠ ਕਰਕੇ ਅਰਦਾਸ ਕਰਦੀ ਦਾਤਾਰ ਅੱਜ ਦਾ ਦਿਨ ਚਾਰ ਪਹਿਰ ਤੁਹਾਡੀ ਰਜ਼ਾ ਵਿੱਚ ਭਾਣੇ ਵਿੱਚ ਬਤੀਤ ਹੋਇਆ, ਰਹਿ ਆਈਏ ਸੁੱਖਾਂ ਦੀ ਬਤੀਤ ਹੋਵੇ, ਅੰਮ੍ਰਿਤ ਵੇਲਾ ਬਖਸ਼ੀ।
ਰੋਜ਼ਾਨਾ ਅਰਦਾਸ ਕਰਨੀ।
ਰੋਜ਼ਾਨਾ ਅਰਦਾਸ ਕਰਨੀ।
ਤੇ ਜਿਸ ਦਿਨ ਮੀਰ ਮੰਨੂ ਨੇ ਤਸ਼ੱਦਦ ਕਰਨਾ ਸ਼ੁਰੂ ਕੀਤਾ ਪਾਪੀ ਨੇ, ਉਹਨੇ ਮਾਵਾਂ ਦੀਆਂ ਗੋਦ ਵਿੱਚੋਂ ਦੁੱਧ ਚੁੰਘਦੇ ਬੱਚੇ ਨਿੱਕੇ ਉਹਨੇ ਪਕੜ ਕੇ ਜ਼ਾਲਮਾਂ ਦੇ ਰਾਹੀਂ ਉਤਾਂਹ ਵਗਾ ਕੇ ਮਾਰੇ, ਥੱਲੇ ਕਰਦੇ ਸਨ ਨੇਜੇ ਤਿੱਖੇ, ਤੇ ਬੱਚੇ ਇਸ ਤਰ੍ਹਾਂ ਪਰੋਏ ਜਾਂਦੇ ਸਨ ਜਿਵੇਂ ਧਾਗੇ ਵਿੱਚ ਮਣਕੇ ਪਰੋਏ ਜਾਂਦੇ ਨੇ।
ਤੇ ਜਿਸ ਦਿਨ ਮੀਰ ਮੰਨੂ ਨੇ ਤਸ਼ੱਦਦ ਕਰਨਾ ਸ਼ੁਰੂ ਕੀਤਾ ਪਾਪੀ ਨੇ, ਉਹਨੇ ਮਾਵਾਂ ਦੀਆਂ ਗੋਦ ਵਿੱਚੋਂ ਦੁੱਧ ਚੁੰਘਦੇ ਬੱਚੇ ਨਿੱਕੇ ਉਹਨੇ ਪਕੜ ਕੇ ਜ਼ਾਲਮਾਂ ਦੇ ਰਾਹੀਂ ਉਤਾਂਹ ਵਗਾ ਕੇ ਮਾਰੇ, ਥੱਲੇ ਕਰਦੇ ਸਨ ਨੇਜੇ ਤਿੱਖੇ, ਤੇ ਬੱਚੇ ਇਸ ਤਰ੍ਹਾਂ ਪਰੋਏ ਜਾਂਦੇ ਸਨ ਜਿਵੇਂ ਧਾਗੇ ਵਿੱਚ ਮਣਕੇ ਪਰੋਏ ਜਾਂਦੇ ਨੇ।
ਤੇ ਬਾਅਦ ਵਿੱਚ ਉਹਨੇ ਬੱਚਿਆਂ ਦੀਆਂ ਆਂਦਰਾਂ ਕੱਢ ਕੇ ਮਾਵਾਂ ਦੇ ਗਲਾਂ ਵਿੱਚ ਪਾਈਆਂ,
ਬਾਅਦ ਵਿੱਚ ਉਹਨੇ ਬੱਚਿਆਂ ਦੀਆਂ ਆਂਦਰਾਂ ਕੱਢ ਕੇ ਮਾਵਾਂ ਦੇ ਗਲਾਂ ਵਿੱਚ ਪਾਈਆਂ,
ਖੂਨ ਨਾਲ ਲੱਥ-ਪੱਥ ਹੋ ਗਈਆਂ।
ਖੂਨ ਨਾਲ ਲੱਥ-ਪੱਥ ਹੋ ਗਈਆਂ।
ਤੇ ਜਦੋਂ ਸ਼ਾਮਾਂ ਢਲੀਆਂ, ਰਹਿਰਾਸ ਸਾਹਿਬ ਦਾ ਪਾਠ ਕੀਤਾ ਸਾਰਿਆਂ ਰਲ ਕੇ, ਕੈਦ ਵਿੱਚ ਨੇ ਉਹਨਾਂ ਦੇ ਗਲ ਵਿੱਚ ਅੱਗੇ ਸਰਪਾਉ ਹੁੰਦਾ ਸੀ, ਪਰਨਾ ਕਹਿ ਲਵੋ।
ਤੇ ਜਦੋਂ ਸ਼ਾਮਾਂ ਢਲੀਆਂ, ਰਹਿਰਾਸ ਸਾਹਿਬ ਦਾ ਪਾਠ ਕੀਤਾ ਸਾਰਿਆਂ ਰਲ ਕੇ, ਕੈਦ ਵਿੱਚ ਨੇ ਉਹਨਾਂ ਦੇ ਗਲ ਵਿੱਚ ਅੱਗੇ ਸਰਪਾਉ ਹੁੰਦਾ ਸੀ, ਪਰਨਾ ਕਹਿ ਲਵੋ।
ਅੱਜ ਮਾਂ ਉਹ ਜਿਹੜੀ ਅਰਦਾਸ ਕਰਨ ਲੱਗੀ, ਉਹਦੇ ਗਲ ਵਿੱਚ ਆਪਣੇ ਪੁੱਤਰ ਦੀਆਂ ਆਂਦਰਾਂ ਦਾ ਹਾਰ ਪਿਆ।
ਅੱਜ ਮਾਂ ਉਹ ਜਿਹੜੀ ਅਰਦਾਸ ਕਰਨ ਲੱਗੀ, ਉਹਦੇ ਗਲ ਵਿੱਚ ਆਪਣੇ ਪੁੱਤਰ ਦੀਆਂ ਆਂਦਰਾਂ ਦਾ ਹਾਰ ਪਿਆ।
ਜਲਾਦ ਕੋਲ ਖਲੋਤੇ ਨੇ ਤੇ ਕੋਲ ਖਲੋ ਕੇ ਫਿਰ ਅਰਦਾਸ ਕਰਦੀ ਏ, ਸਤਿਗੁਰੂ ਅੱਜ ਦਾ ਚਾਰ ਪਹਿਰ ਦਿਨ ਇਹ ਤੇਰੀ ਰਜ਼ਾ ਵਿੱਚ ਭਾਣੇ ਵਿੱਚ ਸੁੱਖਾਂ ਦਾ ਬਤੀਤ ਹੋਇਆ ਹੈ, ਰੈਨ ਆਈਏ ਤੇਰੇ ਭਾਣੇ ਵਿੱਚ ਬਤੀਤ ਹੋਵੇ, ਅੰਮ੍ਰਿਤ ਵੇਲਾ ਬਖਸ਼ੀ।
ਜਲਾਦ ਕੋਲ ਖਲੋਤੇ ਨੇ ਤੇ ਕੋਲ ਖਲੋ ਕੇ ਫਿਰ ਅਰਦਾਸ ਕਰਦੀ ਹੈ, ਸਤਿਗੁਰੂ ਅੱਜ ਦਾ ਚਾਰ ਪਹਿਰ ਦਿਨ ਇਹ ਤੇਰੀ ਰਜ਼ਾ ਵਿੱਚ ਭਾਣੇ ਵਿੱਚ ਸੁੱਖਾਂ ਦਾ ਬਤੀਤ ਹੋਇਆ ਹੈ, ਰੈਨ ਆਈਏ ਤੇਰੇ ਭਾਣੇ ਵਿੱਚ ਬਤੀਤ ਹੋਵੇ, ਅੰਮ੍ਰਿਤ ਵੇਲਾ ਬਖਸ਼ੀ।
ਉਸ ਦਿਨ ਮੀਰ ਮੰਨੂ ਕਲਪ ਗਿਆ ਸੀ ਕਿ ਇਹਨਾਂ ਨੂੰ ਦੁੱਖ ਪਾਉਂਦਾ ਹੀ ਨਹੀਂ, ਇਹ ਇਹਨਾਂ ਰਜ਼ਾ ਵਿੱਚ ਤੁਰਨ ਵਾਲੇ ਨੇ, ਇਹ ਗੁਰੂ ਨਾਨਕ ਦੇ ਦਰ ਦੀ ਬਾਣੀ ਪੜ੍ਹ ਕੇ ਇਹਨਾਂ ਨਿਰਲੇਪ ਹੋ ਚੁੱਕੇ ਨੇ, ਇਹਨਾਂ ਦੇ ਪੁੱਤਰਾਂ ਦੇ ਮੌਤ ਦੇ ਘਾਟ ਉਤਾਰ ਕੇ ਤਨ ਦੇ ਟੁਕੜੇ ਮੈਂ ਇਹਨਾਂ ਦੇ ਝੋਲੀ ਵਿੱਚ ਪਾਏ ਆ, ਹਜੇ ਵੀ ਇਹ ਆਪਣੀ ਜ਼ੁਬਾਨ ਤੋਂ ਸ਼ਬਦ ਵਰਤਦੀਆਂ ਕਿ ਸਾਡੀ ਝੋਲੀ ਵਿੱਚ ਮਾਲਕਾ ਤੂੰ ਸੁੱਖ ਪਾਇਆ।
ਉਸ ਦਿਨ ਮੀਰ ਮੰਨੂ ਕਲਪ ਗਿਆ ਸੀ ਕਿ ਇਹਨਾਂ ਨੂੰ ਦੁੱਖ ਪਾਉਂਦਾ ਹੀ ਨਹੀਂ, ਇਹ ਇਹਨਾਂ ਰਜ਼ਾ ਵਿੱਚ ਤੁਰਨ ਵਾਲੇ ਨੇ, ਇਹ ਗੁਰੂ ਨਾਨਕ ਦੇ ਦਰ ਦੀ ਬਾਣੀ ਪੜ੍ਹ ਕੇ ਇਹਨਾਂ ਨਿਰਲੇਪ ਹੋ ਚੁੱਕੇ ਨੇ, ਇਹਨਾਂ ਦੇ ਪੁੱਤਰਾਂ ਦੇ ਮੌਤ ਦੇ ਘਾਟ ਉਤਾਰ ਕੇ ਤਨ ਦੇ ਟੁਕੜੇ ਮੈਂ ਇਹਨਾਂ ਦੇ ਝੋਲੀ ਵਿੱਚ ਪਾਏ ਆ, ਹਜੇ ਵੀ ਇਹ ਆਪਣੀ ਜ਼ੁਬਾਨ ਤੋਂ ਸ਼ਬਦ ਵਰਤਦੀਆਂ ਕਿ ਸਾਡੀ ਝੋਲੀ ਵਿੱਚ ਮਾਲਕਾ ਤੂੰ ਸੁੱਖ ਪਾਇਆ।
ਇਹਨੂੰ ਮਹਾਰਾਜ ਨੇ ਕਿਹਾ ਜੀ ਇਹ ਹੈ ਅਵਸਥਾ।
ਇਹਨੂੰ ਮਹਾਰਾਜ ਨੇ ਕਿਹਾ ਜੀ ਇਹ ਹੈ ਅਵਸਥਾ।
ਤਾਂ ਮੈਂ ਬੇਨਤੀ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਬਾਣੀ ਵਿੱਚ ਜੋ ਕਹਿੰਦੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ, ਨੈ ਨਿੰਦਿਆ ਨੈ ਉਸਤਤ ਜਾ ਕੇ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹਿ ਨਿਆਰੋ ਨਾਹਿ ਮਾਨ ਅਪਮਾਨਾ।
ਤਾਂ ਮੈਂ ਬੇਨਤੀ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਬਾਣੀ ਵਿੱਚ ਜੋ ਕਹਿੰਦੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ, ਨੈ ਨਿੰਦਿਆ ਨੈ ਜਾ ਕੇ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹਿ ਨਿਆਰੋ ਨਾਹਿ ਮਾਨ ਅਪਮਾਨਾ।
ਇਹਨੂੰ ਮਹਾਰਾਜ ਇੱਥੇ ਕਹਿ ਰਹੇ ਨੇ, ਕਹਿਣ ਲੱਗੇ ਭਾਈ ਦੁੱਖ ਹੋਵੇ ਸੁੱਖ ਹੋਵੇ, ਇਹ ਉਸ ਮਾਲਕ ਦੀ ਦਾਤ ਜਾਣ ਕੇ ਤੂੰ ਕਬੂਲ ਕਰਿਆ ਕਰ, ਹੁਜਤ ਨਾ ਕਰਿਆ ਕਰ।
ਇਹਨੂੰ ਮਹਾਰਾਜ ਇੱਥੇ ਕਹਿ ਰਹੇ ਨੇ, ਕਹਿਣ ਲੱਗੇ ਭਾਈ ਦੁੱਖ ਹੋਵੇ ਸੁੱਖ ਹੋਵੇ, ਇਹ ਉਸ ਮਾਲਕ ਦੀ ਦਾਤ ਜਾਣ ਕੇ ਤੂੰ ਕਬੂਲ ਕਰਿਆ ਕਰ, ਨਾ ਕਰਿਆ ਕਰ।
ਮਹਾਰਾਜ ਕਹਿੰਦੇ ਕੇਤਿਆਂ ਦੂਖ ਭੂਖ ਸਦ ਮਾਰ।
ਮਹਾਰਾਜ ਕਹਿੰਦੇ ਕੇਤਿਆਂ ਦੁੱਖ ਭੂਖ ਸਦ ਮਾਰ।
ਤੇ ਉਸ ਵੇਲੇ ਮਾਈਆਂ ਨੇ ਇਹ ਸ਼ਬਦ ਕਹਿਣਾ ਸ਼ੁਰੂ ਕਰ ਦਿੱਤਾ ਸੀ।
ਤੇ ਉਸ ਵੇਲੇ ਮਾਈਆਂ ਨੇ ਇਹ ਸ਼ਬਦ ਕਹਿਣਾ ਸ਼ੁਰੂ ਕਰ ਦਿੱਤਾ ਸੀ।
ਅੱਜ ਤੱਕ ਅਸੀਂ ਇਤਿਹਾਸ ਦੇ ਪੰਨਿਆਂ ਵਿੱਚੋਂ ਪੜ੍ਹਦੇ ਹਾਂ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਬਾਏ ਹੋਏ।
ਅੱਜ ਤੱਕ ਅਸੀਂ ਇਤਿਹਾਸ ਦੇ ਪੰਨਿਆਂ ਵਿੱਚੋਂ ਪੜ੍ਹਦੇ ਹਾਂ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਬਾਏ ਹੋਏ।
ਮੰਨੂ ਜਿਵੇਂ ਕੱਟਣ ਦਾ ਕੰਮ ਕਰਦਾ ਹੈ, ਮੁਕਾਉਣ ਦਾ ਕੰਮ ਕਰਦਾ ਹੈ, ਅਸੀਂ ਦੂਣ ਸਬਾਏ ਹੁੰਨੇ ਆ।
ਮੰਨੂ ਜਿਵੇਂ ਕੱਟਣ ਦਾ ਕੰਮ ਕਰਦਾ ਹੈ, ਮੁਕਾਉਣ ਦਾ ਕੰਮ ਕਰਦਾ ਹੈ, ਅਸੀਂ ਦੂਣ ਸਬਾਏ ਹੁੰਨੇ ਆ।
ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਕਹਿਣ ਲੱਗੇ ਕੇਤਿਆਂ ਦੂਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ।
ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਕਹਿਣ ਲੱਗੇ ਕੇਤਿਆਂ ਸਦ ਮਾਰ, ਇਹ ਬੇਦਾਤ ਤੇਰੀ ਦਾਤਾਰ।
ਮਾਲਕਾ ਦੁੱਖ ਆਵੇ ਸੁੱਖ ਆਵੇ, ਇਹ ਤੇਰੀ ਦਾਤ ਹੈ।
ਮਾਲਕਾ ਦੁੱਖ ਆਵੇ ਸੁੱਖ ਆਵੇ, ਇਹ ਤੇਰੀ ਦਾਤ ਹੈ।
ਤੁਸੀਂ ਕਲਗੀਧਰ ਮਹਾਰਾਜ ਨੂੰ ਵੇਖੋ, ਆ ਆਉਣ ਵਾਲੇ ਦਿਨ ਆ ਰਹੇ ਆ ਤੇ ਗੁਰੂ ਕਿਰਪਾ ਕਰੇ ਉਂਝ ਯਤਨ ਕਰਨਾ ਚਾਹੀਦਾ ਕਿ ਇਹ ਜਿਹੜੇ ਦਿਨ ਹੁਣ ਅੱਗੇ ਪੋਹ ਦਾ ਮਹੀਨਾ ਆਉਣਾ, ਤੇ ਉਹ 8 ਦਿਨ ਨੇ, ਇੱਕ ਹਫ਼ਤਾ ਭਰ।
ਕਲਗੀਧਰ ਮਹਾਰਾਜ ਨੂੰ ਵੇਖੋ, ਆ ਆਉਣ ਵਾਲੇ ਦਿਨ ਆ ਰਹੇ ਆ ਤੇ ਗੁਰੂ ਕਿਰਪਾ ਕਰੇ ਉਂਝ ਯਤਨ ਕਰਨਾ ਚਾਹੀਦਾ ਕਿ ਇਹ ਜਿਹੜੇ ਦਿਨ ਹੁਣ ਅੱਗੇ ਪੋਹ ਦਾ ਮਹੀਨਾ ਆਉਣਾ, ਤੇ ਉਹ 8 ਦਿਨ ਨੇ, ਇੱਕ ਹਫ਼ਤਾ ਭਰ।
ਮੈਂ ਕਈ ਵਾਰੀ ਅਰਜ਼ ਕਰਨਾ, ਉਸ ਹਫ਼ਤੇ ਦੇ ਅੰਦਰ ਅੰਦਰ 500 ਸਿੱਖਾਂ ਦੀ ਸ਼ਹਾਦਤ ਹੈ, 500 ਸਿੱਖਾਂ ਦੇ ਕਰੀਬ।
ਮੈਂ ਕਈ ਵਾਰੀ ਅਰਜ਼ ਕਰਨਾ, ਉਸ ਹਫ਼ਤੇ ਦੇ ਅੰਦਰ ਅੰਦਰ 500 ਸਿੱਖਾਂ ਦੀ ਸ਼ਹਾਦਤ ਹੈ, 500 ਸਿੱਖਾਂ ਦੇ ਕਰੀਬ।
ਉਸੇ ਹਫ਼ਤੇ ਅੰਦਰ ਮਹਾਰਾਜ ਨੇ ਅਨੰਦਪੁਰ ਸਾਹਿਬ ਛੱਡਣਾ, ਸਰਸਾ ਦੇ ਕੰਢੇ ਪਰਿਵਾਰ ਦਾ ਵਿਛੋੜਾ ਪੈਣਾ, ਦੋ ਸਾਹਿਬਜ਼ਾਦੇ ਨੀਹਾਂ ਵਿੱਚ ਚਿਣੇ ਜਾਣੇ ਆ, 40 ਚਮਕੌਰ ਦੀ ਗੜ੍ਹੀ ਵਿੱਚ ਜੂਝਣੇ ਆ, ਬੇਅੰਤ ਸ਼ਹਾਦਤਾਂ ਹੋਈਆਂ ਉਸ ਹਫ਼ਤੇ ਦੇ ਅੰਦਰ।
ਉਸੇ ਹਫ਼ਤੇ ਅੰਦਰ ਮਹਾਰਾਜ ਨੇ ਅਨੰਦਪੁਰ ਸਾਹਿਬ ਛੱਡਣਾ, ਸਰਸਾ ਦੇ ਕੰਢੇ ਪਰਿਵਾਰ ਦਾ ਵਿਛੋੜਾ ਪੈਣਾ, ਦੋ ਸਾਹਿਬਜ਼ਾਦੇ ਨੀਹਾਂ ਵਿੱਚ ਚਿਣੇ ਜਾਣੇ ਆ, 40 ਚਮਕੌਰ ਦੀ ਗੜ੍ਹੀ ਵਿੱਚ ਜੂਝਣੇ ਆ, ਬੇਅੰਤ ਸ਼ਹਾਦਤਾਂ ਹੋਈਆਂ ਉਸ ਹਫ਼ਤੇ ਦੇ ਅੰਦਰ।
ਆ ਤੁਸੀਂ ਵੇਖੋ, ਅੱਲਾ ਯਾਰ ਖਾਂ ਜੋਗੀ ਨੇ ਇੱਕ ਸ਼ਬਦ ਕਿਹਾ ਹੈ, ਮੈਂ ਬੇਨਤੀ ਕਹਿਣਾ ਵੀ ਦੁੱਖ ਤੇ ਦਾਤ ਕਿਵੇਂ ਹੈ, ਰਜਾ ਕਿਵੇਂ ਮੰਨੀ।
ਆ ਤੁਸੀਂ ਵੇਖੋ, ਅੱਲਾ ਯਾਰ ਖਾਂ ਜੋਗੀ ਨੇ ਇੱਕ ਸ਼ਬਦ ਕਿਹਾ ਹੈ, ਮੈਂ ਬੇਨਤੀ ਕਹਿਣਾ ਵੀ ਦੁੱਖ ਤੇ ਦਾਤ ਕਿਵੇਂ ਹੈ, ਰਜਾ ਕਿਵੇਂ ਮੰਨੀ।
ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਤਿਆਗ ਦਿੱਤਾ, ਪਰਿਵਾਰ ਮਹਾਰਾਜ ਦੇ ਕੋਲ ਨਹੀਂ ਆਪਣਾ, ਦੋ ਸਾਹਿਬਜ਼ਾਦੇ ਨੇ ਵੱਡੇ, ਬੇਅੰਤ ਕੁਝ ਮਹਾਰਾਜ ਨੇ ਮਾਂ ਕੀਤੇ, ਸਾਹਿਬਜ਼ਾਦੇ ਕੀਤੇ, ਪਿੱਛੇ ਘਰ-ਬਾਰ ਸਭ ਕੁਝ ਛੱਡਿਆ,
ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਤਿਆਗ ਦਿੱਤਾ, ਪਰਿਵਾਰ ਮਹਾਰਾਜ ਦੇ ਕੋਲ ਨਹੀਂ ਆਪਣਾ, ਦੋ ਸਾਹਿਬਜ਼ਾਦੇ ਨੇ ਵੱਡੇ, ਬੇਅੰਤ ਕੁਝ ਮਹਾਰਾਜ ਨੇ ਮਾਂ ਕੀਤੇ, ਸਾਹਿਬਜ਼ਾਦੇ ਕੀਤੇ, ਪਿੱਛੇ ਘਰ-ਬਾਰ ਸਭ ਕੁਝ ਛੱਡਿਆ,
ਚਮਕੌਰ ਦੀ ਗੜ੍ਹੀ ਵਿੱਚ ਆਏ।
ਚਮਕੌਰ ਦੀ ਗੜ੍ਹੀ ਵਿੱਚ ਆਏ।
ਅੱਲਾ ਯਾਰ ਖਾਂ ਜੋਗੀ ਕਹਿੰਦੇ, ਕਲਗੀਧਰ ਮਹਾਰਾਜ ਕਦਮੋਂ ਸੇ ਟਹਿਲਤੇ ਥੇ, ਦਿਲ ਥਾ ਦੁਆ ਮੇਂ।
ਅੱਲਾ ਯਾਰ ਖਾਂ ਜੋਗੀ ਕਹਿੰਦੇ, ਕਲਗੀਧਰ ਮਹਾਰਾਜ ਕਦਮੋਂ ਸੇ ਟਹਿਲਤੇ ਥੇ, ਦਿਲ ਥਾ ਦੁਆ ਮੇ।
ਤੇ ਅੱਗੇ ਉਹਨੇ ਸ਼ਬਦ ਵਰਤੇ, ਕਹਿਣ ਲੱਗੇ ਖੁਦਾ ਨੂੰ ਇੱਕ ਅਰਦਾਸ ਕਰਕੇ ਮਨ ਨੂੰ ਇੱਕ ਗੱਲ ਕਹਿ ਰਹੇ ਸਨ।
ਤੇ ਅੱਗੇ ਉਹਨੇ ਸ਼ਬਦ ਵਰਤੇ, ਕਹਿਣ ਲੱਗੇ ਖੁਦਾ ਨੂੰ ਇੱਕ ਅਰਦਾਸ ਕਰਕੇ ਮਨ ਨੂੰ ਇੱਕ ਗੱਲ ਕਹਿ ਰਹੇ ਸਨ।
ਕਹਿਣ ਲੱਗੇ, ਥੇ ਚਾਰ ਹੈ ਅਬ ਦੋ ਹੀ, ਸ਼ਹਿਰ ਜੇ ਵੀ ਨਾ ਹੋਂਗੇ, ਹਮ ਸ਼ੁਕਰ ਕਰੇਂਗੇ ਅਗਰ ਜੇ ਵੀ ਨਾ ਹੋਂਗੇ।
ਕਹਿਣ ਲੱਗੇ, ਥੇ ਚਾਰ ਹੈ ਅਬ ਦੋ ਹੀ, ਸ਼ਹਿਰ ਜੇ ਵੀ ਨਾ ਹੋਂਗੇ, ਸ਼ੁਕਰ ਕਰੇਂਗੇ ਅਗਰ ਜੇ ਵੀ ਨਾ ਹੋਂਗੇ।
ਐ ਖੁਦਾ, ਤੂੰ ਮੈਨੂੰ ਚਾਰ ਪੁੱਤ ਦਿੱਤੇ, ਅੱਜ ਮੇਰੇ ਕੋਲ ਦੋ ਰਹਿ ਗਏ ਨੇ, ਪਰ ਮੈਨੂੰ ਪਤਾ ਹੈ ਸ਼ਾਇਦ ਕੱਲ੍ਹ ਨੂੰ ਦੋ ਇਹ ਵੀ ਨਾ ਰਹਿਣ, ਪਰ ਨਾ ਰਹੇ ਤੇ ਮੈਂ ਗਿਲਾ ਕੋਈ ਨਹੀਂ ਕਰਦਾ, ਮੈਂ ਕੇਵਲ ਸ਼ੁਕਰ ਕਰਾਂਗਾ।
ਐ ਖੁਦਾ, ਤੂੰ ਮੈਨੂੰ ਚਾਰ ਪੁੱਤ ਦਿੱਤੇ, ਅੱਜ ਮੇਰੇ ਕੋਲ ਦੋ ਰਹਿ ਗਏ ਨੇ, ਪਰ ਮੈਨੂੰ ਪਤਾ ਹੈ ਸ਼ਾਇਦ ਕੱਲ੍ਹ ਨੂੰ ਦੋ ਇਹ ਵੀ ਨਾ ਰਹਿਣ, ਪਰ ਨਾ ਰਹੇ ਤੇ ਮੈਂ ਗਿਲਾ ਕੋਈ ਨਹੀਂ ਕਰਦਾ, ਮੈਂ ਕੇਵਲ ਸ਼ੁਕਰ ਕਰਾਂਗਾ।
ਇਹ ਤੇ ਗੁਰੂ ਕਲਗੀਧਰ ਮਹਾਰਾਜ ਜੀ ਕਹਿ ਸਕਦੇ ਨਾ ਜੀ।
ਇਹ ਤੇ ਗੁਰੂ ਕਲਗੀਧਰ ਮਹਾਰਾਜ ਜੀ ਕਹਿ ਸਕਦੇ ਨਾ ਜੀ।
ਮਹਾਰਾਜ ਨੇ ਇੱਥੇ ਤਾਂ ਕਿਹਾ, ਕਹਿੰਦੇ ਭਾਈ ਦੁੱਖ ਸੁੱਖ ਜੋ ਵੀ ਹੈ, ਜੇ ਤੂੰ ਗੁਰੂ ਦੇ ਰਾਹ ਤੁਰਨਾ, ਕੇਤਿਆਂ ਦੁੱਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ, ਇਹ ਮਾਲਕ ਤੇਰੀ ਦਾਤ ਹੈ, ਦਾਤ ਕਰਕੇ ਜਾਣੋ।
ਮਹਾਰਾਜ ਨੇ ਇੱਥੇ ਤਾਂ ਕਿਹਾ, ਕਹਿੰਦੇ ਭਾਈ ਦੁੱਖ ਸੁੱਖ ਜੋ ਵੀ ਹੈ, ਜੇ ਤੂੰ ਗੁਰੂ ਦੇ ਰਾਹ ਤੁਰਨਾ, ਕੇਤਿਆਂ ਦੁੱਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ, ਇਹ ਮਾਲਕ ਤੇਰੀ ਦਾਤ ਹੈ, ਦਾਤ ਕਰਕੇ ਜਾਣੋ।
ਤਾਂ ਹੀ ਸਤਿਗੁਰੂ ਨੇ ਬਾਣੀ ਵਿੱਚ ਬਚਨ ਵੀ ਵਰਤਿਆ।
ਤਾਂ ਹੀ ਸਤਿਗੁਰੂ ਨੇ ਬਾਣੀ ਵਿੱਚ ਬਚਨ ਵੀ ਵਰਤਿਆ।
ਮਹਾਰਾਜ ਕਹਿਣ ਲੱਗੇ, ਤੂੰ ਹਰ ਵੇਲੇ ਇਸ ਗੱਲ ਦਾ ਪ੍ਰਭ ਕੀ ਆਗਿਆ ਆਤਮ ਹਿਤਾਵੈ,
ਮਹਾਰਾਜ ਕਹਿਣ ਲੱਗੇ, ਹਰ ਵੇਲੇ ਇਸ ਗੱਲ ਦਾ ਪ੍ਰਭ ਕੀ ਆਗਿਆ ਆਤਮ ਹਿਤਾਵੈ,
ਜੀਵਨ ਮੁਕਤ ਸੋ ਕਹਾਵੈ, ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤੈ ਨਹੀਂ ਵਿਯੋਗ।
ਜੀਵਨ ਮੁਕਤ ਸੋ ਕਹਾਵੈ, ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤੈ ਨਹੀਂ ਵਿਯੋਗ।
ਤੈਨੂੰ ਦੁੱਖ ਸੁੱਖ ਇੱਕ ਲੱਗੇ, ਜੇ ਸੁਖ ਦੇ ਤਾਂ ਤੁਝੈ ਆਰਾਧੀ, ਦੁੱਖ ਵੀ ਤੁਝੈ ਧਿਆਈ, ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ।
ਤੈਨੂੰ ਦੁੱਖ ਸੁੱਖ ਇੱਕ ਲੱਗੇ, ਜੇ ਸੁਖ ਦੇ ਤਾਂ ਤੁਝੈ ਆਰਾਧੀ, ਦੁੱਖ ਵੀ ਤੁਝੈ ਧਿਆਈ, ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ।
ਜੇ ਸੁੱਖ ਦੇ ਤੇ ਤਾਂ ਵੀ ਮੈਂ ਤੈਨੂੰ ਚੇਤਾ ਕਰਾਂਗਾ, ਜੇ ਦੁੱਖ ਦੇ ਤੇ ਤੂੰ ਮਾਲਕ ਦਾ ਦਰ ਛੱਡ ਕੇ ਨਾ ਜਾਵੀਂ।
ਜੇ ਸੁੱਖ ਦੇ ਤੇ ਤਾਂ ਵੀ ਮੈਂ ਤੈਨੂੰ ਚੇਤਾ ਕਰਾਂਗਾ, ਦੁੱਖ ਦੇ ਤੇ ਤੂੰ ਮਾਲਕ ਦਾ ਦਰ ਛੱਡ ਕੇ ਨਾ ਜਾਵੀਂ।
ਆ ਸਾਡੀ ਕੌਮ ਹੈ ਨਾ, ਉਂਝ ਕਦੀ ਕਦਾਈ ਮਨ ਵਿੱਚ ਆਉਂਦਾ ਹੈ ਨਿੱਕੇ ਨਿੱਕੇ ਸੁੱਖਾਂ ਦੀ ਖਾਤਰ ਥਾਂ ਥਾਂ ਤੇ ਭਟਕਦੀ ਫਿਰਦੀ ਹੈ।
ਆ ਸਾਡੀ ਕੌਮ ਹੈ ਨਾ, ਉਹ ਕਦੀ ਕਦਾਈ ਮਨ ਵਿੱਚ ਆਉਂਦਾ ਹੈ
ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਨਹੀਂ ਵਿਚਾਰਿਆ, ਗੁਰੂ ਨੇ ਕੀ ਕਿਹਾ ਸੀ। ਬਸ ਥੋੜਾ ਜਿਹਾ ਤੁਸੀਂ ਵੇਖੋ, ਜੇ ਤੇ ਪੁੱਛੋ ਕਿਸੇ ਨੂੰ ਬਾਣੀ ਦੀ ਗੱਲ ਜਾਂ ਪੁੱਛ ਲਓ ਇਤਿਹਾਸ ਦੀ ਗੱਲ, ਤੇ ਫਿਰ ਤੇ ਇਹਨਾਂ ਦੇ ਪੱਲੇ ਜ਼ੁਬਾਨ ਨੂੰ ਤਾਲਾ ਲੱਗ ਜਾਂਦਾ ਹੈ। ਸੱਚ ਐਵੇਂ ਕੁਛ ਨਹੀਂ ਪਤਾ ਕੱਖ ਵੀ। ਪਰ ਜੇ ਤੁਸੀਂ ਥੋੜਾ ਜਿਹਾ ਕੋਈ ਸੁੱਖ ਦਾ ਲਾਲਚ ਦਿਓ, ਭਾਵੇਂ ਪੱਥਰਾਂ ਨੂੰ ਮੱਥੇ ਟਿਕਾਈ ਚੱਲੋ, ਭਾਵੇਂ ਪਖੰਡੀ ਬਾਬਿਆਂ ਨੂੰ ਮੱਥੇ ਟਿਕਾਈ ਚੱਲੋ, ਜੋ ਮਰਜ਼ੀ ਕਰੀ ਚੱਲਿਓ, ਬਸ ਇੱਕ ਕੰਮ ਕਰੋ ਵੀ ਸੁੱਖ ਦਾ ਲਾਲਚ ਦੇ ਦਿਓ। ਪਰ ਗੁਰੂ ਗ੍ਰੰਥ ਸਾਹਿਬ, ਗੁਰੂ ਨਾਨਕ ਸਾਹਿਬ ਦੇ ਜਪੁ ਜੀ ਸਾਹਿਬ ਨੂੰ ਪੜ੍ਹਿਆ ਹੁੰਦਾ ਤੇ ਮਹਾਰਾਜ ਨੇ ਗੱਲ ਕਹੀ, ਭਾਈ ਨਹੀਂ, ਇਹ ਪੇ ਦਾਤ ਤੇਰੀ ਦਾਤਾਰ, ਇਹ ਤੇ ਉਹਦੀ ਦਾਤ ਹੈ। ਕਈ ਵਾਰੀ ਦੁੱਖ ਵੀ ਦਵਾ ਬਣਦਾ, ਸੁੱਖ ਰੋਗ ਬਣ ਜਾਂਦਾ। ਅੱਜ ਬਣੇ ਹੋਏ ਨੇ ਸੁੱਖ ਬੇਅੰਤ ਥਾਵਾਂ ਤੇ ਰੋਗ ਬਣਿਆ। ਦੁੱਖ ਜਦੋਂ ਦੁੱਖ ਵਿੱਚੋਂ ਚੇਤਾ ਆਉਂਦਾ ਪਰਮਾਤਮਾ ਦਾ, ਤਾਂ ਉਂਝ ਬਾਣੀ ਵਿੱਚ ਬਚਨ ਇਹ ਵੀ ਆਉਂਦਾ ਵੀ ਦੁੱਖ ਆਉਂਦੀ ਤਾਂ ਨੇ ਪਰਮੇਸ਼ਵਰ ਤੇ ਭੁੱਲਿਆ ਵਿਆਪਣ ਸਭੇ ਰੋਗ। ਅਗਲੇ ਬਚਨ ਮਹਾਰਾਜ ਨੇ ਕਹੇ ਜੀ, ਕਹਿਣ ਲੱਗੇ ਬੰਦ ਖਲਾਸੀ ਭਾਣੈ ਹੋਏ, ਹੋਰ ਆਖ ਨਾ ਸਕੈ ਕੋਈ। ਬੰਦ ਖਲਾਸੀ, ਬੰਦ ਖਲਾਸੀ ਦਾ ਅੱਖਰੀ ਅਰਥ ਹੈ ਤੇਰੀ ਵਿਕਾਰਾਂ ਵਿੱਚੋਂ ਮੁਕਤੀ, ਮੋਹ ਮਮਤਾ ਕਾਮ ਕ੍ਰੋਧ ਲੋਭ ਮੋਹ ਅਹੰਕਾਰ ਵਿੱਚੋਂ ਜਿਹੜੀ ਖਲਾਸੀ ਹੈ, ਜਿਹੜਾ ਛੁਟਕਾਰਾ ਹੈ, ਇਹ ਮਰਜ਼ੀ ਨਾਲ ਨਹੀਂ, ਇਹ ਰੱਬੀ ਭਾਣੇ ਵਿੱਚ ਉਹਦੀ ਬਖਸ਼ਿਸ਼ ਨਾਲ ਹੁੰਦਾ। ਬੰਦ ਖਲਾਸੀ ਭਾਣੈ ਹੋਏ, ਹੋਰ ਆਖ ਨਾ ਸਕੈ ਕੋਏ। ਤੇ ਜੇ ਕੋਈ ਹੋਰ ਬੰਦਾ ਕਹੇ ਵੀ ਮੈਨੂੰ ਪਤਾ ਕਿਵੇਂ ਬੰਦ ਖਲਾਸੀ ਹੋਏਗੀ, ਮਹਾਰਾਜ ਕਹਿਣ ਲੱਗੇ ਗੱਲਾਂ ਕਰ ਸਕਦਾ ਪਰ ਨਹੀਂ, ਬੰਦ ਖਲਾਸੀ ਉਸੇ ਦਿਨ ਹੁੰਦੀ ਹੈ ਜਦੋਂ ਕੋਈ ਬੰਦਾ ਰੱਬੀ ਕੀਤੇ ਹੋਏ ਨੂੰ ਸਤ ਬਚਨ ਕਹਿ ਕੇ ਪੁਕਾਰਨਾ ਸ਼ੁਰੂ ਕਰ ਦਿੰਦਾ। ਇਹ ਬੰਦੇ ਦੇ ਹਿਰਦੇ ਵਿੱਚੋਂ ਬਹੁਤ ਘੱਟ ਨਿਕਲਦਾ ਵੀ ਜੋ ਹੋ ਰਿਹਾ ਤੇਰਾ ਹੁਕਮ ਹੈ। ਪਰ ਮਹਾਰਾਜ ਕਹਿੰਦੇ ਬੰਦ ਖਲਾਸੀ ਭਾਣੈ ਹੋਏ, ਹੋਰ ਆਖ ਨਾ ਸਕੈ ਕੋਏ, ਜੇ ਕੋ ਖਾਇਕ ਆਖਣ ਪਾਏ, ਉਹ ਜਾਣੈ ਜੇਤੀਆ ਮੋਹ ਖਾਏ। ਜੇ ਕੋ ਖਾਇਕ, ਖਾਇਕ ਦਾ ਇੱਥੇ ਅੱਖਰੀ ਅਰਥ ਹੈ ਕੱਚਾ ਮਨੁੱਖ, ਮੂਰਖ ਮਨੁੱਖ, ਕੱਚੀਆਂ ਗੱਲਾਂ ਕਰਨ ਵਾਲਾ। ਜੇ ਕੋ ਖਾਇਕ ਆਖਣ ਪਾਏ, ਮਹਾਰਾਜ ਕਹਿਣ ਲੱਗੇ ਜੇ ਕੋਈ ਕੱਚਾ ਮਨੁੱਖ, ਕੱਚੀਆਂ ਗੱਲਾਂ ਕਰਨ ਵਾਲਾ, ਭਟਕਿਆ ਹੋਇਆ ਬੰਦਾ ਕਹੇ ਵੀ ਮੈਨੂੰ ਪਤਾ ਬੰਦ ਖਲਾਸੀ ਕਿਵੇਂ ਹੋਏਗੀ, ਉਹ ਜਾਣੈ ਜੇਤੀਆਂ ਮੋਹ ਖਾਏ, ਇਹ ਤੇ ਉਹਨੂੰ ਪਤਾ ਉਹਦੇ ਮੂੰਹ ਤੇ ਕਿੰਨੀਆਂ ਚੋਟਾਂ ਪੈਂਦੀਆਂ ਰੱਬ ਦੇ ਦਰ ਤੋਂ। ਆ ਮਹਾਰਾਜ ਕਹਿੰਦੇ ਆ ਜਿਹੜਾ ਮੈਂ ਮਰਜ਼ੀ ਕਰਕੇ ਇਹ ਗੱਲ ਆਖਦਾ, ਮੇਰੇ ਕੋਲ ਆਓ, ਮੈਨੂੰ ਮੁਕਤੀ ਦਾ ਪਤਾ ਹੈ, ਮੈਂ ਇਸ ਤਰ੍ਹਾਂ ਕਰਾਂਗਾ। ਸਤਿਗੁਰੂ ਕਹਿਣ ਲੱਗੇ ਨਹੀਂ, ਉਹ ਰੱਬ ਦੇ ਦਰ ਤੋਂ ਚੋਟਾਂ ਸਹਾਰਦਾ। ਜੇ ਕੋ ਖਾਇਕ ਆਖਣ ਪਾਏ, ਉਹ ਜਾਣੈ ਜੇਤੀਆ ਮੋਹ ਖਾਏ, ਆਪੇ ਜਾਣੈ ਆਪੇ ਦੇ,
ਦੇ,
ਆਖ ਨਾ ਸਕੇ ਕੇਈ ਕੇ।
ਆਖ ਨਾ ਸਕੇ ਕੇਈ ਕੇ।
ਮਹਾਰਾਜ ਕਹਿਣ ਲੱਗੇ ਫਿਰ ਰਜਾ ਵਿੱਚ ਰਹਿਣ ਵਾਲਾ ਬੰਦਾ ਇਹ ਸ਼ਬਦ ਵਰਤਦਾ ਹੈ, ਰੱਬ ਜੀਵਾਂ ਨੂੰ ਆਪ ਹੀ ਜਾਣਦਾ ਹੈ, ਉਹ ਆਪ ਹੀ ਰੱਬ ਜੀਵਾਂ ਨੂੰ ਸੰਭਾਲਦਾ, ਦਾਤਾਂ ਦਿੰਦਾ, ਆਪੇ ਜਾਣੈ ਆਪੇ ਦੇ।
ਮਹਾਰਾਜ ਕਹਿਣ ਲੱਗੇ ਫਿਰ ਰਜ਼ਾ ਵਿੱਚ ਰਹਿਣ ਵਾਲਾ ਬੰਦਾ ਇਹ ਸ਼ਬਦ ਵਰਤਦਾ, ਰੱਬ ਜੀਵਾਂ ਨੂੰ ਆਪ ਹੀ ਜਾਣਦਾ, ਉਹ ਆਪ ਹੀ ਰੱਬ ਜੀਵਾਂ ਨੂੰ ਸੰਭਾਲਦਾ, ਦਾਤਾਂ ਦਿੰਦਾ, ਆਪੇ ਜਾਣੈ ਆਪੇ ਦੇ।
ਉਹ ਆਪ ਹੀ ਸਭ ਨੂੰ ਸੰਭਾਲਦਾ, ਆਪ ਹੀ ਪਾਲਦਾ।
ਉਹ ਆਪ ਹੀ ਸਭ ਨੂੰ ਸੰਭਾਲਦਾ, ਆਪ ਹੀ ਪਾਲਦਾ।
ਇਹ ਸ਼ਬਦ ਵਰਤਦਾ ਜਿਹੜਾ ਰਜਾ ਵਿੱਚ ਰਹਿਣ ਵਾਲਾ ਹੈ।
ਇਹ ਸ਼ਬਦ ਵਰਤਦਾ ਜਿਹੜਾ ਰਜ਼ਾ ਵਿੱਚ ਰਹਿਣ ਵਾਲਾ।
ਫਿਰ ਅਖੀਰ ਤੇ ਜਾ ਕੇ ਇੱਕ ਬਚਨ ਆਖਿਆ, ਕਹਿਣ ਲੱਗੇ ਅਖੀਰ ਸਾਚੇ ਵਿੱਚ ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ।
ਫਿਰ ਅਖੀਰ ਤੇ ਜਾ ਕੇ ਇੱਕ ਬਚਨ ਆਖਿਆ, ਕਹਿਣ ਲੱਗੇ ਅਖੀਰ ਸਾਚੇ ਵਿੱਚ ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ।
ਮਹਾਰਾਜ ਕਹਿਣ ਲੱਗੇ ਭਾਈ ਨਾ ਹਉ ਕਰਕੇ ਨਾ ਮੈਂ ਮੇਰੀ ਕਰਕੇ ਉਸ ਪਰਮੇਸ਼ਵਰ ਵਿੱਚ ਅਭੇਦ ਹੋਇਆ ਜਾ ਸਕਦਾ ਹੈ।
ਮਹਾਰਾਜ ਕਹਿਣ ਲੱਗੇ ਭਾਈ ਨਾ ਹਉ ਕਰਕੇ ਨਾ ਮੈਂ ਮੇਰੀ ਕਰਕੇ ਉਸ ਪਰਮੇਸ਼ਵਰ ਵਿੱਚ ਅਭੇਦ ਹੋਇਆ ਜਾ ਸਕਦਾ ਹੈ।
ਸੱਚ ਇਹ ਵੇ ਵੀ ਜਿਸ ਨੂੰ ਬਖਸ਼ੇ ਸਿਫਤ ਸਲਾਹ, ਜਿਹਨੂੰ ਉਹ ਆਪ ਕਿਰਪਾ ਕਰਕੇ ਸਿਫਤੋਂ ਸਲਾਹ ਬਖਸ਼ਿਸ਼ ਕਰ ਦੇ, ਨਾਮ ਦੀ ਦਾਤ ਦੇ।
ਸੱਚ ਇਹ ਵੀ ਜਿਸ ਨੂੰ ਬਖਸ਼ੇ ਸਿਫਤ ਸਲਾਹ, ਜਿਹਨੂੰ ਉਹ ਆਪ ਕਿਰਪਾ ਕਰਕੇ ਸਿਫਤੋਂ ਸਲਾਹ ਬਖਸ਼ਿਸ਼ ਕਰਦੇ, ਨਾਮ ਦੀ ਦਾਤ ਦੇ।
ਮਹਾਰਾਜ ਕਹਿਣ ਲੱਗੇ ਨਾਨਕ ਪਾਤਸ਼ਾਹੀ ਪਾਤਸ਼ਾਹ, ਉਹ ਪਾਤਸ਼ਾਹਾਂ ਦਾ ਪਾਤਸ਼ਾਹ ਬਣ ਜਾਂਦਾ ਹੈ, ਜਿਹਨੂੰ ਗੁਰੂ ਕਿਰਪਾ ਕਰਕੇ ਜਿਸ ਦੀ ਝੋਲੀ ਵਿੱਚ ਨਾਮ ਦੀ ਦਾਤ ਪਾ ਦੇ।
ਮਹਾਰਾਜ ਕਹਿਣ ਲੱਗੇ ਨਾਨਕ ਪਾਤਸ਼ਾਹੀ ਪਾਤਸ਼ਾਹ ਉਹ ਪਾਤਸ਼ਾਹਾਂ ਦਾ ਪਾਤਸ਼ਾਹ ਬਣ ਜਾਂਦਾ, ਜਿਹਨੂੰ ਗੁਰੂ ਕਿਰਪਾ ਕਰਕੇ ਜਿਸ ਦੀ ਝੋਲੀ ਵਿੱਚ ਨਾਮ ਦੀ ਦਾਤ ਪਾ ਦੇ।
ਗੁਰਮੁਖੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋ।
ਗੁਰਮੁਖੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋ।
ਗੁਰੂ ਰਾਮਦਾਸ ਜੀ ਨੇ ਵੇਖੋ ਕਿੰਨੇ ਵਾਰੀ ਆਪਾਂ ਬਚਨ ਪੜ੍ਹਦੇ ਹਾਂ।
ਗੁਰੂ ਰਾਮਦਾਸ ਜੀ ਨੇ ਵੇਖੋ ਕਿੰਨੇ ਵਾਰੀ ਆਪਾਂ ਪੜ੍ਹਦੇ ਹਾਂ।
ਮਹਾਰਾਜ ਕਹਿੰਦੇ ਜਿਹੜਾ ਮਨੁੱਖ ਨਾਮ ਨਹੀਂ ਜਪਦਾ ਨਾ, ਉਹ ਸੰਸਾਰ ਤੇ ਲੈਣ ਕੀ ਆਇਆ।
ਮਹਾਰਾਜ ਕਹਿੰਦੇ ਜਿਹੜਾ ਮਨੁੱਖ ਨਾਮ ਨਹੀਂ ਜਪਦਾ ਨਾ, ਸੰਸਾਰ ਤੇ ਲੈਣ ਕੀ ਆਇਆ।
ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ।
ਜਿਨੀ ਐਸਾ ਹਰ ਨਾਮ ਨਾ ਚੇਤਿਓ, ਕਾਹੇ ਜਗ ਆਏ ਰਾਮ ਰਾਜੇ।
ਫਿਰ ਮਹਾਰਾਜ ਕਹਿੰਦੇ ਆ ਇਹ ਮਾਨਸ ਜਨਮ ਦੁਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ।
ਫਿਰ ਮਹਾਰਾਜ ਕਹਿੰਦੇ ਆ ਇਹ ਮਾਨਸ ਦੁਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ।
ਮਨੁੱਖਾ ਜਨਮ ਬਹੁਤ ਕੀਮਤੀ ਹੈ, ਪਰ ਪਰਮੇਸ਼ਵਰ ਦੇ ਨਾਮ ਤੋਂ, ਭਗਤੀ ਤੋਂ ਬਿਨਾ ਇਹ ਵਿਅਰਥ ਚਲੇ ਜਾਂਦਾ ਹੈ।
ਮਨੁੱਖਾ ਜਨਮ ਬਹੁਤ ਕੀਮਤੀ ਹੈ, ਪਰ ਪਰਮੇਸ਼ਵਰ ਦੇ ਨਾਮ ਤੋਂ, ਭਗਤੀ ਤੋਂ ਬਿਨਾਂ ਇਹ ਵਿਅਰਥ ਚਲੇ ਜਾਂਦਾ।
ਫਿਰ ਤੀਜਾ ਬਚਨ ਵਰਤਿਆ, ਕਹਿੰਦੇ ਹੁਣ ਵਤੈ ਹਰ ਨਾਮ ਨਾ ਬੀਜਿਓ।
ਫਿਰ ਤੀਜਾ ਬਚਨ ਵਰਤਿਆ, ਕਹਿੰਦੇ ਹੁਣ ਵਤੈ ਹਰ ਨਾਮ ਨਾ ਬੀਜਿਓ।
ਹੁਣ ਇੱਕ ਮੌਕਾ ਹੈ, ਤੂੰ ਪਰਮੇਸ਼ਵਰ ਦੇ ਨਾਮ ਦਾ ਬੀਜ ਬੀਜਦਾ ਨਹੀਂ।
ਹੁਣ ਇੱਕ ਮੌਕਾ ਹੈ, ਤੂੰ ਪਰਮੇਸ਼ਵਰ ਦੇ ਨਾਮ ਦਾ ਬੀਜ ਬੀਜਦਾ ਨਹੀਂ।
ਕਹਿਣ ਲੱਗੇ ਅੱਗੇ ਭੁੱਖਾ ਕਿਆ ਖਾਏ, ਮਨਮੁਖਾਂ ਨੂੰ ਫਿਰ ਜਨਮ ਹੈ ਨਾਨਕ ਹਰ ਭਾਏ।
ਕਹਿਣ ਲੱਗੇ ਅੱਗੇ ਭੁੱਖਾ ਕਿਆ ਖਾਏ, ਮਨਮੁਖਾਂ ਨੂੰ ਫਿਰ ਜਨਮ ਹੈ ਨਾਨਕ ਹਰ ਭਾਏ।
ਮਨਮੁਖਾਂ ਨੂੰ ਫਿਰ ਜਨਮ ਹੈ।
ਮਨਮੁਖਾਂ ਨੂੰ ਫਿਰ ਜਨਮ ਹੈ।
ਮਹਾਰਾਜ ਕਹਿਣ ਲੱਗੇ ਜੰਮਣ ਤੇ ਮਰਨ ਵਿੱਚ ਫਿਰ ਭਟਕਦਾ ਹੈ।
ਮਹਾਰਾਜ ਕਹਿਣ ਲੱਗੇ ਜੰਮਣ ਤੇ ਮਰਨ ਵਿੱਚ ਫਿਰ ਭਟਕਦਾ।
ਗੁਰੂ ਨੇ ਇੱਥੇ ਕਿਹਾ ਜਿਸ ਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ, ਜਿਹਨੂੰ ਉਹ ਆਪ ਕਿਰਪਾ ਕਰਕੇ ਨਾਮ ਦੀ ਦਾਤ ਦੇ, ਸੱਚ ਜਾਣੋ ਉਹ ਅੰਦਰੋਂ ਬਾਦਸ਼ਾਹ ਬਣ ਜਾਂਦਾ।
ਗੁਰੂ ਨੇ ਇੱਥੇ ਕਿਹਾ ਜਿਸ ਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ, ਜਿਹਨੂੰ ਉਹ ਆਪ ਕਿਰਪਾ ਕਰਕੇ ਨਾਮ ਦੀ ਦਾਤ ਦੇ, ਸੱਚ ਜਾਣੋ ਉਹ ਅੰਦਰੋਂ ਬਾਦਸ਼ਾਹ ਬਣ ਜਾਂਦਾ।
ਆ ਗੁਰੂ ਅਰਜਨ ਸਾਹਿਬ ਦਾ ਇੱਕ ਬਚਨ ਹੁੰਦਾ ਹੈ, ਮਹਾਰਾਜ ਜੀ ਕਹਿੰਦੇ ਆ ਬਸਤਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮੀਨਾ, ਮਿੱਤਰ ਨਾ ਇਠ ਧਨ ਰੂਪਹੀਨ ਕਿਛ ਸਾਕ ਨਾ ਸਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ।
ਆ ਗੁਰੂ ਅਰਜਨ ਸਾਹਿਬ ਦਾ ਇੱਕ ਬਚਨ ਹੁੰਦਾ ਹੈ, ਮਹਾਰਾਜ ਜੀ ਕਹਿੰਦੇ ਆ ਬਸਤਾ ਟੁੱਟੀ ਝੋਪੜੀ ਚੀਰ ਸਭ ਛੀਨਾ, ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮੀਨਾ, ਮਿੱਤਰ ਨਾ ਇਠ ਧਨ ਰੂਪਹੀਨ ਕਿਛ ਸਾਕ ਨਾ ਛਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ।
ਇਹਦੇ ਅਰਥਾਂ ਨੂੰ ਪੜ੍ਹ ਕੇ ਵੇਖੋ।
ਇਹਦੇ ਅਰਥਾਂ ਨੂੰ ਪੜ੍ਹ ਕੇ ਵੇਖੋ।
ਮਹਾਰਾਜ ਕਹਿੰਦੇ ਕਿਸੇ ਕੋਲ ਟੁੱਟੀ ਛਪਰੀ ਹੋਵੇ, ਬਸਤਾ ਟੁੱਟੀ ਝੌਂਪੜੀ, ਫਿਰ ਕਹਿੰਦੇ ਚੀਰ ਸਭ ਛਿੰਨਾ।
ਮਹਾਰਾਜ ਕਹਿੰਦੇ ਕਿਸੇ ਕੋਲ ਟੁੱਟੀ ਛਪਰੀ ਹੋਵੇ, ਬਸਤਾ ਟੁੱਟੀ ਝੌਂਪੜੀ, ਫਿਰ ਕਹਿੰਦੇ ਚੀਰ ਸਭ ਛਿੰਨਾ।
ਚੀਰ ਦਾ ਅਰਥ ਹੁੰਦਾ ਕਪੜਾ, ਤਨ ਤੇ ਪਹਿਰਿਆ ਹੋਇਆ ਕਪੜਾ ਵੀ ਪਾਟਾ ਹੋਵੇ, ਉਹ ਵੀ ਪਾਟਿਆ ਹੋਇਆ ਹੋਵੇ, ਟੁੱਟੀ ਛਪਰੀ ਹੋਵੇ, ਤਨ ਤੇ ਪਹਿਨਿਆ ਕਪੜਾ ਵੀ ਪਾਟਿਆ ਹੈ, ਬਸਤਾ ਟੁੱਟੀ ਝੌਂਪੜੀ, ਚੀਰ ਸਭ ਛਿੰਨਾ, ਜਾਤ ਨਾ ਪਾਤ ਨਾ ਆਦਰੋ।
ਚੀਰ ਦਾ ਅਰਥ ਹੁੰਦਾ ਕੱਪੜਾ, ਤਨ ਤੇ ਪਹਿਰਿਆ ਹੋਇਆ ਕੱਪੜਾ ਵੀ ਪਾਟਾ ਹੋਵੇ, ਉਹ ਵੀ ਪਾਟਿਆ ਹੋਇਆ ਹੋਵੇ, ਟੁੱਟੀ ਛਪਰੀ ਹੋਵੇ, ਤਨ ਤੇ ਪਹਿਨਿਆ ਕੱਪੜਾ ਵੀ ਪਾਟਿਆ ਹੈ, ਬਸਤਾ ਟੁੱਟੀ ਝੌਂਪੜੀ, ਚੀਰ ਸਭ ਛਿੰਨਾ, ਜਾਤ ਨਾ ਪਾਤ ਨਾ ਆਦਰੋ।
ਨਾ ਉਹਨੂੰ ਕੋਈ ਨੀਵੀਂ ਜਾਤ ਦਾ ਕਹਿ ਕੇ ਪੁਕਾਰਨ, ਨਾ ਉਹਦੀ ਕੋਈ ਇੱਜ਼ਤ ਕਰੇ, ਨਾ ਉਹਨੂੰ ਕੋਈ ਆਦਰ ਸਤਕਾਰ ਦੇ।
ਨਾ ਉਹਨੂੰ ਕੋਈ ਨੀਵੀਂ ਜਾਤ ਦਾ ਕਹਿ ਕੇ ਪੁਕਾਰਨ, ਨਾ ਉਹਦੀ ਕੋਈ ਇੱਜ਼ਤ ਕਰੇ, ਨਾ ਉਹਨੂੰ ਆਦਰ ਸਤਿਕਾਰ ਦੇ।
ਜਾਤ ਨਾ ਪਾਤ ਨਾ ਆਦਰੋ, ਉਦਿਆਨ ਪਰਮੀਨਾ, ਜੰਗਲ ਵਿੱਚ ਭਟਕਦਾ ਹੋਵੇ।
ਜਾਤ ਨਾ ਪਾਤ ਨਾ ਆਦਰੋ, ਉਦਿਆਨ ਪਰਮੀਨਾ, ਜੰਗਲ ਵਿੱਚ ਭਟਕਦਾ ਹੋਵੇ।
ਮਿੱਤਰ ਨਾ ਇਠ ਧਨ ਰੂਪਹੀਨ, ਨਾ ਉਹਦਾ ਕੋਈ ਮਿੱਤਰ ਹੋਵੇ, ਨਾ ਉਹਦੇ ਕੋਲ ਦੁਨਿਆਵੀ ਤੌਰ ਤੇ ਧਨ ਪਦਾਰਥ ਹੋਵੇ, ਨਾ ਉਹਦਾ ਰੰਗ ਰੂਪ ਸੋਹਣਾ ਹੋਵੇ, ਕੁਝ ਵੀ ਕੋਲ ਨਾ ਹੋਵੇ।
ਮਿੱਤਰ ਨਾ ਇਠ ਧਨ ਰੂਪਹੀਨ, ਨਾ ਉਹਦਾ ਕੋਈ ਮਿੱਤਰ ਹੋਵੇ, ਨਾ ਉਹਦੇ ਕੋਲ ਦੁਨਿਆਵੀ ਤੌਰ ਤੇ ਧਨ ਪਦਾਰਥ ਹੋਵੇ, ਨਾ ਉਹਦਾ ਰੰਗ ਰੂਪ ਸੋਹਣਾ ਹੋਵੇ, ਕੁਝ ਵੀ ਕੋਲ ਨਾ ਹੋਵੇ।
ਇੰਨੇ ਬਚਨ ਕਹਿ ਕੇ ਮਹਾਰਾਜ ਕਹਿੰਦੇ ਆ, ਜੇ ਹਿਰਦੇ ਵਿੱਚ ਪਰਮਾਤਮਾ ਦੇ ਨਾਮ ਹੈ ਨਾ, ਵੇਖੋ ਬਾਹਰੀ ਤੌਰ ਤੇ ਕੁਝ ਵੀ ਨਹੀਂ, ਟੁੱਟੀ ਛਪਰੀ, ਤਨ ਤੇ ਪਾਟਿਆ ਕਪੜਾ, ਜੰਗਲ ਵਿੱਚ ਰਹਿੰਦਾ ਹੈ।
ਇੰਨੇ ਬਚਨ ਕਹਿ ਕੇ ਮਹਾਰਾਜ ਕਹਿੰਦੇ ਆ, ਜੇ ਹਿਰਦੇ ਵਿੱਚ ਪਰਮਾਤਮਾ ਦੇ ਨਾਮ ਹੈ ਨਾ, ਵੇਖੋ ਬਾਹਰੀ ਤੌਰ ਤੇ ਕੁਝ ਵੀ ਨਹੀਂ, ਟੁੱਟੀ ਛੱਪਰੀ, ਤਨ ਤੇ ਪਾਟਿਆ ਕੱਪੜਾ, ਜੰਗਲ ਵਿੱਚ ਰਹਿੰਦਾ ਹੈ।
ਮਹਾਰਾਜ ਕਹਿੰਦੇ ਆ ਮਿੱਤਰ ਕੋਈ ਨਹੀਂ, ਧਨ ਕੋਈ ਨਹੀਂ, ਰੰਗ ਰੂਪ ਕੋਈ ਨਹੀਂ, ਸਤਕਾਰ ਕੋਈ ਨਹੀਂ ਕਰਦਾ, ਪਰ ਕਹਿੰਦੇ ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ।
ਮਹਾਰਾਜ ਕਹਿੰਦੇ ਆ ਮਿੱਤਰ ਕੋਈ ਨਹੀਂ, ਧਨ ਕੋਈ ਨਹੀਂ, ਰੰਗ ਰੂਪ ਕੋਈ ਨਹੀਂ, ਸਤਕਾਰ ਕੋਈ ਨਹੀਂ ਕਰਦਾ। ਪਰ ਕਹਿੰਦੇ ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ।
ਜੇ ਉਹਦਾ ਮਨ ਪਰਮੇਸ਼ਵਰ ਦੇ ਨਾਮ ਵਿੱਚ ਭਿੱਜੈ ਨਾ, ਤੇ ਸਤਿਗੁਰੂ ਮਹਾਰਾਜ ਕਹਿੰਦੇ ਸੱਚ ਜਾਣ ਉਹ ਗੁਰੂ ਦੀ ਨਜ਼ਰ ਵਿੱਚ ਦੁਨੀਆ ਦਾ ਬਾਦਸ਼ਾਹ ਹੈ।
ਜੇ ਉਹਦਾ ਮਨ ਪਰਮੇਸ਼ਵਰ ਦੇ ਨਾਮ ਵਿੱਚ ਭਿੱਜੈ ਨਾ, ਤੇ ਸਤਿਗੁਰੂ ਮਹਾਰਾਜ ਕਹਿੰਦੇ ਸੱਚ ਜਾਣ ਉਹ ਗੁਰੂ ਦੀ ਨਜ਼ਰ ਵਿੱਚ ਦੁਨੀਆ ਦਾ ਬਾਦਸ਼ਾਹ।
ਜੇ ਨਾਮ ਹੈ ਹਿਰਦੇ 'ਚ, ਬੰਦਗੀ ਹੈ ਰੱਬ ਦੀ, ਭਗਤੀ ਹੈ।
ਜੇ ਨਾਮ ਹੈ ਹਿਰਦੇ, ਬੰਦਗੀ ਹੈ ਰੱਬ ਦੀ, ਭਗਤੀ ਹੈ।
ਗੁਰਮੁਖੋ ਨਾਮ ਤੋਂ ਬਿਨਾਂ ਕੁਝ ਨਹੀਂ।
ਗੁਰਮੁਖੋ ਨਾਮ ਤੋਂ ਬਿਨਾਂ ਕੁਝ ਨਹੀਂ।
ਮੈਂ ਬੜੇ ਵਾਰੀ ਆਖਣਾ, ਵੇਖੋ ਬਾਣੀ ਦੇ ਬਚਨਾਂ ਨੂੰ ਸਮਝੋ।
ਮੈਂ ਬੜੇ ਵਾਰੀ ਆਖਣਾ, ਵੇਖੋ ਬਾਣੀ ਦੇ ਬਚਨਾਂ ਨੂੰ ਸਮਝੋ।
ਇੱਕ ਬਚਨ ਆਉਂਦਾ ਮਹਾਰਾਜ ਦਾ, ਕਹਿੰਦੇ ਬੰਦੇ ਤੂੰ ਮਹੱਲ ਬੜੇ ਉੱਚੇ ਬਣਾਏ ਆਪਣੇ, ਘਰ ਬੜੇ ਤੂੰ ਡੂੰਘੀਆਂ ਨੀਆਂ ਰੱਖ ਕੇ ਤੇ ਤਾਂ ਲਾ ਕੇ ਬੜੇ ਉੱਚੇ ਬਣਾਏ।
ਇੱਕ ਬਚਨ ਆਉਂਦਾ ਮਹਾਰਾਜ ਦਾ, ਕਹਿੰਦੇ ਬੰਦੇ ਤੂੰ ਮਹੱਲ ਬੜੇ ਉੱਚੇ ਬਣਾਏ ਆਪਣੇ, ਘਰ ਬੜੇ ਡੂੰਘੀਆਂ ਨੀਆਂ ਰੱਖ ਕੇ ਤੇ ਤਾਂ ਲਾ ਕੇ ਬੜੇ ਉੱਚੇ ਬਣਾਏ।
ਨਾਲ ਦੂਸਰਾ ਬਚਨ ਕਿਹਾ, ਤੂੰ ਪਰਿਵਾਰ ਆਪਣਾ ਬੜਾ ਸੋਹਣਾ ਬਣਾਇਆ, ਪਰਿਵਾਰ ਨੂੰ ਬੜਾ ਸ਼ਿੰਗਾਰਿਆ, ਪਰ ਕਹਿੰਦੇ ਇੱਕ ਕੰਮ ਨਹੀਂ ਕੀਤਾ, ਰੱਬੀ ਭਗਤੀ।
ਨਾਲ ਦੂਸਰਾ ਬਚਨ ਕਿਹਾ, ਤੂੰ ਪਰਿਵਾਰ ਆਪਣਾ ਬੜਾ ਸੋਹਣਾ ਬਣਾਇਆ, ਪਰਿਵਾਰ ਨੂੰ ਬੜਾ ਸ਼ਿੰਗਾਰਿਆ, ਪਰ ਕਹਿੰਦੇ ਇੱਕ ਕੰਮ ਨਹੀਂ ਕੀਤਾ, ਰੱਬੀ ਭਗਤੀ।
ਤੇ ਹੋਇਆ ਕੀ?
ਹੋਇਆ ਕਹਿਣ ਲੱਗੇ ਉੱਚੇ ਮੰਦਰ ਸੁੰਦਰ ਨਾਰੀ, ਨਾਰੀ ਦਾ ਅਰਥ ਇੱਥੇ ਪਰਿਵਾਰ, ਉੱਚੇ ਮੰਦਰ, ਮੰਦਰ ਦਾ ਘਰ ਮਹਲ, ਉੱਚੇ ਮੰਦਰ ਸੁੰਦਰ ਨਾਰੀ, RAM ਨਾਮ ਬਿਨ ਬਾਜੀ ਹਾਰੀ, ਪਰ ਪਰਮੇਸ਼ਵਰ ਦੇ ਨਾਮ ਤੋਂ ਬਿਨਾਂ ਜੀਵਨ ਦੀ ਬਾਜੀ ਹਾਰ।
ਕਹਿਣ ਲੱਗੇ ਉੱਚੇ ਮੰਦਰ ਸੁੰਦਰ ਨਾਰੀ, ਨਾਰੀ ਦਾ ਅਰਥ ਇੱਥੇ ਪਰਿਵਾਰ, ਉੱਚੇ ਮੰਦਰ, ਮੰਦਰ ਦਾ ਘਰ ਮਹਲ, ਉੱਚੇ ਮੰਦਰ ਸੁੰਦਰ ਨਾਰੀ, RAM ਨਾਮ ਬਿਨ ਬਾਜੀ ਹਾਰੀ। ਪਰ ਪਰਮੇਸ਼ਵਰ ਦੇ ਨਾਮ ਤੋਂ ਬਿਨਾਂ ਜੀਵਨ ਦੀ ਬਾਜੀ ਹਾਰ ਗਿਆ। ਗੁਰੂ ਕਿਰਪਾ ਕਰੇ, ਜਿਸ ਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ।
ਗੁਰੂ ਕਿਰਪਾ ਕਰੇ, ਜਿਸ ਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ।
ਅਸੀਂ ਉਸ ਮਾਲਕ ਦੀ ਸਿਫਤੋ ਸਲਾਹ ਵਿੱਚ ਜੁੜੀਏ।
ਅਸੀਂ ਉਸ ਮਾਲਕ ਦੀ ਸਿਫਤੋ ਸਲਾਹ ਵਿੱਚ ਜੁੜੀਏ।
ਇਹ ਮਨੁੱਖਾ ਜਨਮ ਮਿਲਿਆ ਤੇ ਲੰਘੀ ਜਾ ਰਿਹਾ, ਤੇ ਇਹ ਰੱਬੀ ਨਾਮ ਵਿੱਚੋਂ ਰੱਬੀ ਬਖਸ਼ਿਸ਼ ਵਰਤਣੀ ਆ।
ਇਹ ਮਨੁੱਖਾ ਜਨਮ ਮਿਲਿਆ ਤੇ ਲੰਘੀ ਜਾ ਰਿਹਾ, ਇਹ ਰੱਬੀ ਨਾਮ ਵਿੱਚੋਂ ਰੱਬੀ ਬਖਸ਼ਿਸ਼ ਵਰਤਣੀ ਹੈ।
ਅੱਜ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ।
ਅੱਜ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ।
ਇਹ 25 ਪੌੜੀਆਂ ਜਪੁ ਜੀ ਸਾਹਿਬ ਦੀਆਂ ਪੂਰਨ ਹੋ ਗਈਆਂ ਜੀ।
ਇਹ 25 ਪੌੜੀਆਂ ਜਪੁ ਜੀ ਸਾਹਿਬ ਦੀਆਂ ਹੋ ਗਈਆਂ ਜੀ।
ਕੱਲ੍ਹ ਨੂੰ ਆਪਾਂ ਅਮੁੱਲ ਗੁਣ ਅਮੁੱਲ ਵਪਾਰ, ਅਮੁੱਲ ਵਪਾਰੀਏ ਅਮੁੱਲ ਭੰਡਾਰ, ਉਹ ਪਾਵਨ ਬਚਨਾਂ ਨੂੰ ਵਿਚਾਰਾਂਗੇ।
ਕੱਲ੍ਹ ਨੂੰ ਆਪਾਂ